ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਨਵੇਂ ਵਲੌਗ ਵਿੱਚ ਸਵਾਗਤ ਕਰਦੇ ਆਂ ਤੇ ਉਮੀਦ ਕਰਦੇ ਤੁਸੀਂ ਸਾਰੇ ਜਣੇ ਬਹੁਤ ਸੋਹਣੇ ਹੋਵੋਗੇ। ਤੇ ਰਾਤੀ ਮੈਂ ਤੇ ਆਨੰਦ ਆਪਾਂ 11-12 ਵਜੇ ਤੱਕ ਗੱਲਾਂ ਕਰਦੇ ਰਹੇ, ਬੜਾ ਮਜ਼ਾ ਆਇਆ। ਨਿੱਕੀਆਂ ਨਿੱਕੀਆਂ ਗੱਲਾਂ ਕੀਤੀਆਂ ਤੇ ਬੜੀਆਂ ਫਨੀ ਗੱਲਾਂ ਵੀ ਕੀਤੀਆਂ ਤੇ ਬੜੇ ਸੋਹਣੀਆਂ ਸੋਹਣੀਆਂ ਗੱਲਾਂ ਕੀਤੀਆਂ ਆਪਾਂ ਦੋਵਾਂ ਜਣਿਆਂ ਨੇ। ਤੇ ਆਨੰਦ ਦਾਦੀ ਨੇ ਬੜਾ ਜ਼ੋਰ ਲਾਇਆ ਕਿ ਸਾਡੇ ਕੋਲ ਸੌਂ ਜਾ। ਆਨੰਦ ਆਂਦੀ ਨਹੀਂ, ਮੈਂ ਆਪਣੀ ਚਾਚੀ ਨਾਲ ਤੇ Gurniwaz ਨੇ ਸੌਣਾ, ਤੇ ਆਪਾਂ ਤਿੰਨੇ ਜਣੇ ਸੁੱਤੇ ਰਹੇ। ਪਰ ਇਹਨਾਂ ਦੋਵਾਂ ਨੇ ਮੈਨੂੰ ਜਗ੍ਹਾ ਦੋਵਾਂ ਨੇ ਨਹੀਂ ਦਿੱਤੀ, ਮੈਂ ਇੱਥੇ ਕੰਢੇ ਤੇ ਪਈ ਰਹੀ। ਚਲੋ ਇਹ ਕਿ ਵਧੀਆ, ਹੁਣ ਅਸੀਂ ਇਹਨਾਂ ਦੇ ਨਵਾਤਾ ਇਹਨਾਂ ਬੱਚਿਆਂ ਨੂੰ।
ਤੇ ਮੈਂ ਪਤਾ ਕੀ ਕਿਹਾ? ਦੱਸੋ।
ਤੇ ਆਨੰਦ ਦੀ ਮੈਨੂੰ ਬੜੀ ਵਧੀਆ ਗੱਲ ਲੱਗੀ। ਆਨੰਦ ਆਂਦੀ ਮੇਰੇ ਨਾਲ ਚਾਚੀ ਜੀ ਸਕੂਲੇ ਟੈਸਟ ਹੋਇਆ, ਪਰ ਇਹ ਕਿ ਮੈਂ ਮਤਲਬ ਵੀ ਇੱਕ ਦਿਨ ਮਤਲਬ ਜਿੱਦਾਂ ਮਤਲਬ ਕਿ ਕੋਈ ਫੰਕਸ਼ਨ ਸੀਗਾ ਨਾ, ਉਹਦੇ ਕਰਕੇ ਮੈਨੂੰ ਪਤਾ ਨਹੀਂ, ਤੇ ਅਗਲੇ ਦਿਨ ਮੇਰਾ ਨਾ ਟੈਸਟ ਹੋਇਆ ਤੇ ਜਿਹੜਾ ਟੈਸਟ ਸੀ ਨਾ ਉਹਦੇ ਚ ਮੈਨੂੰ ਬਹੁਤ ਘੱਟ ਨੰਬਰ ਆਏ। ਚਾਚੀ ਜੀ ਜੇ ਕਿਤੇ ਹੁੰਦਾ ਨਾ ਕਾਪੀ ਤੇ ਮੈਂ ਪੇਜ ਪਾੜ ਦੇਣਾ ਸੀ। ਆਂਦੀ ਹੋਇਆ ਬੁੱਕ ਤੇ। ਮੈਨੂੰ ਇੰਨਾ ਹਾਸਾ ਆਇਆ ਵੀ ਕਿੰਨਾ ਦਿਮਾਗ ਬੱਚੇ ਲਾਉਂਦੇ ਨਿੱਕੇ ਨਿੱਕੇ।
ਕਾਪੀ ਹੁੰਦਾ ਸੱਚੀ ਪੇਜ ਪਾੜ ਦੇਣਾ।
ਆਂਦੀ ਕਾਪੀ ਹੁੰਦਾ ਪਾੜ ਦੇਣਾ ਸੀ ਤੇ ਫਿਰ ਮੈਨੂੰ ਬੜਾ ਹਾਸਾ ਆਇਆ, ਬੜੀਆਂ ਗੱਲਾਂ ਕੀਤੀਆਂ। ਤੇ ਹੁਣ ਨਾ ਚਾਚੂ ਨੇ ਮਿਲਣਾ ਮੈਨੂੰ ਸ਼ਹਿਰ, ਮਤਲਬ ਉਹਨਾਂ ਨੂੰ ਲੈ ਕੇ ਆਉਣਾ ਵਾਪਸ। ਮੈਨੂੰ ਟੈਨਸ਼ਨ ਹੁੰਦੀ, ਐਂ ਲੱਗਾ ਜਿੱਦਾਂ ਕਿ ਟਾਈਮ ਹੀ ਹੋਈ ਜਾਣ ਹੁੰਦਾ। ਤੇ ਉਧਰ ਇਹਨੂੰ ਪਤਾ ਲੱਗਦਾ ਮੇਰੀ ਮੰਮਾ ਤਿਆਰ ਹੁੰਦੀ। ਚੱਲ ਆਪਸ ਫਿਰ ਆਵਾਂ, ਫਿਰ ਆਨੰਦ ਦਾ ਵਾਈਏ ਤੇ ਫਿਰ ਚੱਲੀਏ। ਇਹ ਅਸੀਂ ਨਾ ਉਹਦਾ ਆਨੰਦ ਦਾ ਜਨਮ ਦਿਨ ਵਾਲਾ ਪੁਰਾਣਾ ਵਲੌਗ ਵੇਖਣ ਦੇ ਤੇ ਉੱਤੇ ਬਲੂਨ ਲੱਗੇ ਤੇ Gurniwaz ਵਿਚਾਰਾ ਕਹੀ ਜਾਂਦਾ, ਉਹ ਲਾਹ ਕੇ ਦੋ ਮੈਨੂੰ। ਅੱਗੇ ਇੱਕ ਦਿਨ ਮੁੰਡਾ ਕੋਈ ਅੰਬ ਖਾਣ ਡਿਆ ਬੱਚਾ ਕੁਝ ਵੀਡੀਓ ਵਿੱਚ ਤੇ ਆਂਦਾ ਮੈਨੂੰ ਦੇ ਦੇ। ਹੁਣ ਉਹ ਬਲੂਨ ਲੱਗਿਆ ਨਾ ਦੇ। ਲਾ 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 ਲਾ। ਪਤਾ ਤੇਰੇ ਬਰਥਡੇ ਤੇ ਵੀ ਆਪਾਂ ਕੀਤੇ ਸੀ ਤੇ Gurniwaz ਦੇ ਮੈਂ ਦੋ ਲੁੰਡੀਆਂ ਕਰਕੇ ਸਿਰ ਵਾਹਤਾ ਤੇ ਆਨੰਦ ਨੇ ਸਿੰਪਲ ਸਿਰ ਵਾਹਿਆ ਅੱਜ।
Gurniwaz ਕੁੜੀ।
ਹੁਣ ਤੁਸੀਂ ਦੋਵੇਂ ਭੈਣ ਭਰਾ ਘਰ ਖੇਡੋ, ਤੁਹਾਡੀ ਚੀਜ਼ੀ ਲੈ ਕੇ।
ਆ ਕੁੜੀ।
ਇੱਧਰ ਵੇਖੋ ਕੀ ਬਣਦਾ, ਉਹ Gurniwaz ਤੇ ਕਰਨ ਦੇ ਨਾਲ ਆਨੰਦ ਕਦੇ ਬੜਾ ਖੁਸ਼ ਹੁੰਦੇ। ਆਹ ਵੇ ਦੀਦੀ ਕੀ ਕਰਦੇ?
ਦੀਦੀ ਆ ਸਾਰੀ ਹੈ।
ਚਲੋ ਜਾ ਸੌਂ ਜਾਓ ਹੁਣ Gurniwaz, ਸੌਂ ਜਾਓ। ਖੁਸ਼ ਹੁੰਦੇ ਆ Gurniwaz। Happy birthday to you. ਉਹ ਦੀਦੀ ਕੀ ਕਰਦੇ ਆ? ਹਾਂਜੀ, ਮੈਂ ਇੱਥੇ ਆ ਗਈ ਆਂਟੀ ਨਾਲ ਸ਼ਹਿਰ ਮਿਲਣ ਵਾਸਤੇ, ਕਾਫੀ ਦਿਨ ਹੋ ਗਏ ਸੀ ਤੇ ਉਹ ਵਿਚਾਰੇ ਹੁਣ ਮੈਂ ਤੇ ਆਈ 2 ਮਿੰਟ ਵਾਸਤੇ ਮਿਲਣ ਵਾਸਤੇ, ਉਹ ਕਹਿੰਦੇ ਨਹੀਂ ਟਿੱਕੀਆਂ ਖਾ ਕੇ। ਮੈਨੂੰ ਲੱਗਦਾ ਮੈਨੂੰ ਟਾਈਮ ਕਾਫੀ ਇੱਥੇ ਲੱਗ ਜਾਣਾ ਤੇ ਮੈਂ ਹਜੇ ਜਤਿੰਦਰ ਨੂੰ ਲੈਣਾ ਤੇ ਸ਼ਾਪਿੰਗ ਸ਼ੂਪਿੰਗ ਕਰਨੀ ਹੈ।
ਹਾਂਜੀ, ਹੁਣ ਅਸੀਂ ਮਿਲੇ ਸ਼ਹਿਰ ਅੰਮ੍ਰਿਤਸਰ ਤੇ ਇਹਨੇ ਆਪਣਾ ਸਮਾਨ ਲੱਦਿਆ ਸੀ ਤੇ ਇਹਨੇ ਮੈਨੂੰ ਅੱਧਾ ਪੌਣਾ ਘੰਟਾ ਲੇਟ ਕੀਤਾ, ਮੈਨੂੰ ਅੱਧਾ ਪੌਣਾ ਘੰਟਾ ਵੇਟ ਕਰਨੀ ਪਈ। ਨਾਰੀਅਲ ਪਾਣੀ ਜਿਹੜੀਆਂ ਗਾਲਾਂ ਖਾਣੀਆਂ, ਉਹ ਚਾਦਰ ਬੜੀ ਬਣਦੀ। ਮੈਂ ਉਹਦਾ ਸਵੇਰ ਦਾ ਕੱਲ੍ਹ ਦਾ ਰੋ ਕੇ ਗਿਆ ਵੀ ਟਾਈਮ ਨਾਲ ਪਹੁੰਚੀਂ, ਮੈਨੂੰ ਗਰਮੀ 'ਚ ਖਲੋਣਾ ਨਾ ਪਵੇ। ਮੈਂ ਤਾਂ ਕਦੀ ਓਦਾਂ ਨਹੀਂ ਸ਼ਹਿਰ ਖਲੋਤਾ।
ਕਿਸੇ ਦੇ ਮੂੰਹ ਵੱਲ ਵੇਖੀਏ ਤੇ ਫਿਰ ਇਦਾਂ ਹੁੰਦਾ, ਆਪਣੀ ਚੀਜ਼ ਦਾ ਆਂਹਦੇ ਹੁੰਦੇ, ਐਵੇਂ ਥੋੜ੍ਹੀ ਲੋਕੀ ਆਂਹਦੇ ਆ, ਆਪਣੇ ਬੰਦੇ ਦਾ ਕੋਈ ਫਾਇਦਾ ਹੁੰਦਾ, ਮਤਲਬ ਆਪਣੀ ਚੀਜ਼ ਦਾ।
ਤੇ ਮੈਂ ਆਪ ਪੀ ਲੈ ਹੁਣ।
ਨਹੀਂ, ਨਹੀਂ, ਪੀ ਲਓ।
ਯਾਰ, ਕਈ ਵਾਰੀ ਚੰਗਾ ਨਿਕਲ ਆਉਂਦਾ ਹੁੰਦਾ ਪਹਿਲੇ ਵਾਲਾ, ਮੁੜ ਕੇ ਦੂਜਾ ਮਾੜਾ ਦੇ ਦਿੰਦੇ ਹੁੰਦੇ।
ਗਿਰੀ ਵੀ ਹੈਗੀ।
ਫਾਈਨਲੀ ਇੰਨੀ ਗਰਮੀ ਦੇ ਵਿੱਚ ਖਪਦਿਆਂ ਖੁਪਦਿਆਂ ਘਰ ਆਏ, ਬਹੁਤਾ ਹੀ ਬੁਰਾ ਹਾਲ, ਇੰਨੀ ਗਰਮੀ ਲੱਗਣ ਡਈ ਨਾ। ਤੇ Gurniwaz ਲਈ ਆਂਦੀ ਲੈ ਕੇ ਜਾਣਾ ਕੋਈ ਨਾ ਕੋਈ, ਤੇ ਉਹ ਲੈ ਕੇ ਆਈ ਤੇ ਉਹ ਭੂਤ ਇੱਕ ਲੈ ਕੇ ਆਈ ਮੈਂ ਉਹ ਚੁੰਡੀ ਮੈਨ, ਚੁੰਡੀ ਮੈਨ।
ਉਹ ਖੋਤਾ ਵੇ ਕਿੱਧਰ ਨੂੰ ਜਾਣੀ ਐ, ਐਂ ਲੱਗਣਾ ਇਹਦਾ ਹੈਲਮੈਨ ਹੁੰਦਾ। ਓ ਹੈਲੋ। ਸਤਿ ਸ਼੍ਰੀ ਅਕਾਲ। ਖਾਣੀ ਰੋਟੀ, ਭੁੱਖ ਲੱਗੀ। ਉਹ ਮਨਦੀਪ ਵਿਖਾਈਂ ਜਿਹੜਾ ਮੈਂ ਖਰੀਦਿਆ।
ਮੰਮੀ ਆ ਵੇਖੋ।
ਐਨੂੰ ਕਰੀਂ।
ਮੁੰਡਾ ਸੋਹਣਾ ਡਰ।
ਐਨੂੰ ਕਰ ਮੂੰਹ ਇਹਦਾ। ਇਹ ਪਾ ਕੇ ਨਾ ਮੈਂ ਡਰਾਉਣਾ ਇਹਨਾਂ ਨੂੰ, ਵਿੰਦਰ ਹੋਣਾਂ ਨੂੰ।
Gurniwaz.
ਕਾਲਾ ਪਜਾਮਾ ਕੁੜਤਾ ਵੀ ਹੈਗਾ ਈ ਮਨਦੀਪ ਮੇਰੇ ਕੋਲ।
Gurniwaz.
ਨਹੀਂ, ਕਾਲਾ ਪਜਾਮਾ ਕੁੜਤਾ ਹੈਗਾ ਈ, ਪਾ ਕੇ ਡਰਾਉਣਾ। ਉਹਨੂੰ ਨਹੀਂ ਕੋਈ ਪਰਵਾਹ, ਹੱਸਦਾ ਈ ਉਹ। ਮਾਊ ਬਿੱਲੀ, ਮਾਊ ਬਿੱਲੀ।
ਉਹ ਜੀ ਡਰਾਉਣਾ ਆ ਗਈ।
ਕੋਈ ਨਹੀਂ, ਕੋਈ ਨਹੀਂ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ। ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਬਾ ਵਧੀਆ, ਠੀਕ ਠਾਕ ਹੈ। ਮਾਸੀ ਤੈਨੂੰ ਮੈਂ ਉਹ ਕਹਿਣ ਲੱਗਾ, ਮਾਸੀ ਤੈਨੂੰ ਮੈਂ ਕਲਿੱਪ ਲਿਆ ਕੇ ਦੇਣਾ।
ਚੱਲ ਲਿਆ ਦੇ।
ਕਿੰਨੇ ਲਿਆ ਕੇ ਦੇਵਾਂ, ਦੱਸ?
ਲਿਆ ਦੇ, ਪੂਰੀ ਦਾ ਪੈਕਟ ਹੁੰਦਾ ਜਿਹੜਾ, ਉਹ ਲਿਆ ਦੇ।
ਕਲਿੱਪੀਆਂ ਲਿਆ ਕੇ ਦੇਵਾਂ ਰੰਗ ਬਰੰਗੀਆਂ, ਮਨਦੀਪ ਵਾਲੀਆਂ ਕੱਢ ਕੇ ਦੇਣਾ ਤੈਨੂੰ।
ਲਿਆ ਦੇ ਤੇਰੀ
ਉਹ, ਹੈਂ?
ਆਖਣ ਕਿਤਰੀ ਬਣੀ ਫਿਰਦੀ, ਕਲਿੱਪ ਲਾ ਕੇ ਬਣੇ ਹੋਣੇ ਲਿਆ ਕੇ ਦਿੱਤੀਆਂ। ਤੂੰ ਇਸ ਤਰ੍ਹਾਂ ਕਰ, ਮੇਰੀ ਮੀਡੀਆ ਕਰਾ ਦਿਆ ਕਰ।
ਕਰਾ ਦਿਆ ਕਰੂੰ, ਚੱਲ। ਨਹੀਂ ਤੇ ਤੇਰੀਆਂ ਮੈਂ ਉਹ ਆਸਟ੍ਰੇਲੀਆ ਦੇ ਪਲੇਅਰ ਸਾਈਮਨ ਵਾਂਗੂ ਮੈਂ ਉਹ ਮਿੱਡੀਆਂ ਪੱਕੀਆਂ ਬਣਾ ਦਿੰਦਾ, ਉਹਨੇ ਪੱਕੀਆਂ ਹੀ ਬੱਧੀਆਂ ਹੁੰਦੀਆਂ। ਪੱਕੀਆਂ ਹੀ ਕਰਾ ਛੱਡਣਾ, ਨਾ ਨਹਾਉਣ ਦੀ ਲੋੜ ਪਵੇ, ਨਾ ਧੋਣ ਦੀ ਲੋੜ ਪਵੇ।
ਹੋਰ ਹੁਣ ਤੁਸੀਂ ਕਰਨਾ, ਕੁਛ ਕਰਨਾ, ਸਾਡੀਆਂ ਮਿੱਡੀਆਂ।
ਮੈਂ ਵਾਲ ਉੱਡਦੇ ਸਗੋਂ ਸਾਂਭੇ ਰਹਿਣਗੇ।
ਆਹੋ, ਇਹ ਗੱਲ ਹੈਗੀ ਤੇਰੀ ਸਹੀ ਹੈ।
ਕਿੰਨਾ ਬੀਬਾ ਪੁੱਤ ਆਪਣੇ ਪਾਪਾ ਲਾਗੇ ਆਣ ਕੇ ਖੇਡਣ ਲੱਗ ਪਿਆ, ਇੰਨਾ ਬੀਬਾ ਪੁੱਤ। ਪਹਿਲਾਂ ਥੱਲੇ ਖੇਡਣ ਡਿਆ, ਇਹਨੂੰ ਪਤਾ ਮੇਰੇ ਪਾਪਾ ਆ ਗਏ, ਘੜੀ ਕੁ ਮੈਂ ਖੇਡ ਲਾਂ, ਹਨਾ Gurniwaz? Gurniwaz ਨੂੰ ਨਾ ਚੀਜ਼ਾਂ ਦੇ ਉੱਤੇ ਬਹਿਣ ਦੀ ਬੜੀ ਆਦਤ, ਜਿੱਦਾਂ ਸਰ੍ਹਾਣਾ ਨਾ, ਸਰ੍ਹਾਣੇ ਦੇ ਉੱਤੇ ਬਹਿ ਜਾਣਾ। ਕੋਈ ਚਾਰਟ ਇੱਕ ਦਿਨ ਉਹ ਮੈਂ ਚਾਰਟ ਲਿਆਂਦੇ ਨਾ ਵਿਛਾਉਣ ਨੂੰ, ਉਹਦੇ ਉੱਤੇ ਚੜ੍ਹ ਕੇ ਬਹਿ ਗਿਆ। ਉਹ ਜਿਹੜਾ ਬਲੂਨ ਲਿਆਂਦਾ, ਉਹਦੇ ਉੱਤੇ ਚੜ੍ਹ ਚੜ੍ਹ ਬਹਿੰਦਾ ਆ। ਅਸੀਂ ਅੱਗੇ ਆਖਣਾ Gurniwaz ਨੂੰ ਕੁਰਸੀ ਮੱਲਣੀ ਯਾਦ ਹੀ, ਵੱਡੇ ਹੋ ਕੇ ਕੁਰਸੀਆਂ ਦਾ ਬੜਾ ਸ਼ੌਕੀਨ ਸੀ। ਹੈਂ Gurniwaz? ਉਹ ਬੈੱਡ ਦੀ ਢੋਅ ਦੇ ਉੱਤੇ ਚੜ੍ਹ ਕੇ ਬਹਿ ਗਿਆ। ਇਦਾਂ ਦੇ ਕੰਮ ਬੜੇ ਕਰਦਾ ਸੀ Gurniwaz. ਅੱਜ ਆਪਾਂ ਡਰਾਉਣੇ ਗਵਾਂਢੀ, ਪਤਾ ਕਿੱਦਾਂ? ਆਪਣੇ ਕਾਲਾ ਪਜਾਮਾ ਕੁੜਤਾ ਆਪਣੇ ਕੋਲ ਹੈਗਾ Gurniwaz, ਆਪਾਂ ਪਾ ਕੇ ਨਕਾਬ ਜਿਹਾ ਕਾਲਾ ਬੰਨ੍ਹ ਲੈਣਾ ਪਰਨਾ ਤੇ ਉਹਨਾਂ ਨੂੰ ਡਰਾ ਦੇਣਾ ਗੁਰਬਨ ਹੋਣਾਂ ਨੂੰ।
ਹਾਂਜੀ, ਹੁਣ ਚਾਹ ਅਸੀਂ ਪੀ ਲਈ ਏ ਸ਼ਾਮਾਂ, ਇੱਕ ਵਾਰੀ ਆਣ ਕੇ ਪੀਤੀ, ਉਦੋਂ ਪੀਤੀ ਪੀਤੀ ਤੇ ਫਿਰ ਹੁਣ ਦੁਬਾਰਾ ਚਾਹ ਪੀ। ਜਿੰਦਾ ਚਾਹ ਪੀ ਲਓ ਆਣ ਕੇ। ਤੇ ਹੁਣ ਲਾਸਟ ਚਾਹ ਤੋਂ ਬਾਅਦ ਨਹੀਂ ਆਪਾਂ ਚਾਹ ਬਣਾਵਾਂਗੇ, ਫਿਰ ਆਪਾਂ ਬਾਹਰ ਘੁੰਮਦੇ ਫਿਰਦੇ ਆਂ, ਫਿਰ ਵੇਖਦੇ ਗਾਡੀ ਕੀ ਕਰਨ ਦੇ। ਤੇ ਹੁਣ ਬਿਸਕੁਟ ਦੇ ਨਾਲ ਚਾਹ। ਹਾਂਜੀ, ਪਾਪਾ ਨੂੰ ਆਵਾਜ਼ ਮਾਰ ਦਿਓ। ਤੇ ਅੱਜ ਮੰਮੀ ਹੁਣੀ ਸਾਡੀ ਬੁਟੀਕ ਤੇ ਬੈਠੇ, ਬਹੁਤ ਖਲਾਰਾ ਪਿਆ ਹੋਇਆ, ਪਾਰਸਲ ਲਿਖਣੇ ਹੁੰਦੇ ਆ ਇੱਥੇ। ਇਸ ਤਰ੍ਹਾਂ ਖਲਾਰਾ ਪਿਆ, ਜਿਹੜੀ ਚੀਜ਼ਾਂ ਅਸੀਂ ਕਸਟਮਰ ਦੀਆਂ ਭੇਜਣੀਆਂ ਜਾਂ ਆਉਣੀਆਂ ਜਾਂ ਲੈਣੀਆਂ, ਕੁਛ ਵੀ ਹੁੰਦਾ, ਉਹ ਇੱਥੇ ਹੀ ਹੁੰਦਾ। ਥੋੜ੍ਹੇ ਟਾਈਮ ਤੱਕ ਆਪਾਂ ਸਾਰਾ ਕੁਛ ਸੈੱਟ ਕਰਾਂਗੇ। ਅਜੇ Gurniwaz ਬਹੁਤ ਛੋਟਾ ਹੈ, ਸਭ ਤੋਂ ਪਹਿਲਾਂ ਅਸੀਂ ਇਹਦੇ ਵੱਲ ਹੀ ਆ, ਹਨਾ। ਤੇ ਵਾਹਿਗੁਰੂ ਨੇ ਮਸਾਂ ਦਿੱਤਾ, ਇਸ ਕਰਕੇ ਇਹ ਕੰਮ ਤੇ ਹੁੰਦੇ ਰਹਿੰਦੇ, ਇਹ ਤੇ ਅਸੀਂ ਉਦਾਂ ਹੀ ਵੱਖਰੇ ਸ਼ੌਂਕ ਦੇ ਤੌਰ ਤੇ ਲੱਗੇ ਰਹਿੰਦੇ ਆਂ। ਬਿਜ਼ੀ ਰੱਖਣਾ ਚਾਹੀਦਾ ਵੈਸੇ ਵੀ ਆਪਣੇ ਆਪ ਨੂੰ। ਤੇ ਇਸ ਕਰਕੇ ਹੁਣ ਆਪਾਂ ਚਾਹ ਪੀਏ, ਨਾਲ ਡੁਬੋ ਡੁਬੋ ਕੇ ਬਿਸਕੁਟ ਖਾਈਏ।
ਉਹ ਪਾਪਾ।
ਨਹੀਂ, ਪਹਿਲੋਂ ਅੱਜ ਕੇ ਮੈਂ ਨਹੀਂ ਚਾਹ ਪੀਂਦੀ, ਮੈਂ ਨਹੀਂ ਚਾਹ ਪੀਂਦੀ, ਇਹੋ ਜਿਹੀ ਗਜਾਈ ਆ ਆਵਾਜ਼ਾਂ ਮਾਰ ਮਾਰ ਆਂਹਦੀ, ਚਾਹ ਪੀ ਲਓ, ਚਾਹ ਪੀ ਲਓ, ਚਾਹ ਪੀ ਲਓ। ਇੱਕ ਭੈਣ ਆਂਹਦੀ, ਵੀਰ ਤੁਹਾਡੇ ਵਲੌਗ ਕੀ ਵੇਖਣੇ ਹੁੰਦੇ, ਕਦੇ ਤੁਸੀਂ ਚਾਹ ਬੜੀ ਚੇਤੇ ਕਰਾਉਂਦੇ ਜੇ, ਮੁੜ ਕੇ ਬਣਾਉਣੀ ਪੈਂਦੀ, ਹੁਣ ਆਪੇ ਬਣਾਵੇ ਕਿਹੜਾ।
ਸਹੀ ਗੱਲ।
ਬੜਾ ਬਿਸਕੁਟ ਰੋਜ਼ ਚਾਹ ਚਾਹ ਕਰਦੇ ਰਹਿੰਦੇ, ਇਹੋ ਜਿਹੀ ਆਦਤ ਪਾ ਦਿੱਤੀ ਚਾਹ ਦੀ। Gurniwaz ਵੀ ਚਾਹ ਨਾਲ ਬਿਸਕੁਟ।
ਮੰਮੀ, ਜਦੋਂ ਮੈਂ ਨਵਾਂ ਨਵਾਂ ਵਿਆਹ, ਮੰਮੀ ਨਹੀਂ ਚਾਹ ਪੀਂਦੇ, ਤੁਸੀਂ ਵੀ ਨਹੀਂ ਪੀਂਦੇ, ਮੈਂ ਇਹੋ ਜਿਹੀ ਗੰਦੀ ਆਦਤ ਪਾਈ ਤੁਹਾਨੂੰ।
ਮੈਂ ਭਾਈ ਇਹ ਗੱਪਾਂ ਮਾਰੀ ਜਾਨੀ।
ਮੰਮੀ, ਤੁਸੀਂ ਦੱਸੋ ਕਿੰਨੇ ਪਾਈ ਹੈ? ਮੰਮੀ ਨੇ ਜਦੋਂ ਮੈਂ ਨਵਾਂ ਨਵਾਂ ਵਿਆਹ, ਮੰਮੀ ਨੇ ਇੱਕੋ ਘੁੱਟ ਪੀਣੀ, ਕਹਿਣਾ, "ਨਾ ਪੁੱਤ, ਮੈਂ ਨਹੀਂ ਪੀਣੀ।" ਮੰਮੀ ਨੇ ਆਖਣਾ, "ਹਾਂ, ਆਹ ਗੱਲ ਸਹੀ ਕੀਤੀ, ਚਾਹ ਬਣਾ ਕੇ ਲਿਆ।"
ਯਾਰ, ਬੈਠੇ ਬੈਠੇ ਦਿਨ ਹੀ ਨੀ ਲੰਘਦਾ ਤੇ ਹੋਰ ਕਰੀਏ ਕੀ ਫਿਰ ਵਿਹਲੇ।
ਹਾਂਜੀ, ਮੈਂ ਤੁਹਾਨੂੰ ਆਦਤ ਪਾਈ ਭਲਾ ਕਿੱਦਾਂ ਕਿ ਤੁਸੀਂ ਮੇਰੇ ਨਾਲ ਟਾਈਮ ਸਪੈਂਡ ਕਰ ਲੋਗੇ, ਇਸ ਕਰਕੇ ਆਦਤ ਪਈ ਉਹਦਾ।
ਚਲੋ ਕੋਈ ਨਹੀਂ। ਹਾਂਜੀ, ਸਭ ਤੋਂ ਪਹਿਲਾਂ ਚੱਲਦੇ ਆ ਮੇਰੀ ਦਵਾਈ ਲੈਣ। ਥੋੜ੍ਹੀ ਜਿਹੀ ਜ਼ੁਕਾਮ ਤੇ ਖਾਂਸੀ ਬਹੁਤ ਜ਼ਿਆਦਾ, ਗਲ ਜਿਹਾ ਪੱਕ ਗਿਆ ਸੀ ਤੇ ਮੈਂ ਚੱਲ ਥੋੜ੍ਹੀ ਜਿਹੀ ਦਵਾਈ ਲੈ ਆਈਏ, ਫਿਰ ਆਣ ਕੇ ਮਿਲਦੇ ਆ। ਅੱਜ ਦਾ ਪ੍ਰੋਜੈਕਟ, ਅੱਜ ਨਹੀਂ ਮੈਂ ਚੀਜ਼ ਲੈਣਾ, ਅੱਜ ਗਵਾਂਢੀ ਡਰਾਉਣੇ ਅੱਜ ਮੈਂ। ਵੇਖੀਂ ਕਿੱਦਾਂ ਦੀਆਂ ਪੂਛਾਂ ਚਕਾਉਂਦਾ। ਅੱਜ ਮੈਂ ਇੰਨੇ ਡਰਾ ਦੇਣੇ, ਇੰਨੇ ਡਰਾ ਦੇਣੇ ਨਾ, ਘਰ ਛੱਡ ਕੇ ਭੱਜ ਜਾਣਾ। ਏਦਾਂ ਕਹੀ ਜਾਵੇ, ਡਰਨ ਆਇਆ ਨਾ। ਤੇ ਟਰਾਈ ਕਰਾਂਗੇ ਅੱਜ ਇਹਨਾਂ ਨੂੰ। ਅਜੇ ਆਇਆ ਨਹੀਂ ਕੋਈ ਵੈਸੇ, ਵਿੰਦਰ ਇੱਥੇ ਹੀ ਹੋਣਾ ਵੈਸੇ, ਅਜੇ ਗਿਆ ਨਹੀਂ ਹੋਣਾ। 5 ਵਜੇ ਮਿਲਦੇ ਆ ਆਣ ਕੇ ਇਹਨੂੰ। ਪਹਿਲੋਂ ਮੈਂ ਨਾ ਕਹਿਣਾ, ਮੈਂ ਚੱਲ Gurniwaz ਨੂੰ ਦਾਦੀ ਤੇ ਪੜਦਾਦੀ ਨੂੰ ਮਿਲਾ ਇਹਨੂੰ ਵੀ। ਸਤਿ ਸ਼੍ਰੀ ਅਕਾਲ। ਕੀ ਹਾਲ ਆ ਚੱਲਾ?
ਭੂਈ, ਭੂਈ।
ਭੂਈ ਨਾਲ ਗੱਲ ਕਰ ਲਓ, ਲਾਊਡ ਸਪੀਕਰ ਲਾਣਾ, ਆਵਾਜ਼ ਆਊਗੀ ਫੇਰ ਹੀ ਆ।
ਆਵੇ ਡਈ ਲਾਉਣ। ਆਈ।
ਪ੍ਰੀਤ ਕਹਿ ਹੈਲੋ। ਨਹੀਂ, ਉਹਦਾ ਧਿਆਨ ਵੀ ਪਿਓ ਨਾ ਮੇਰਾ ਚੱਲ ਜੇ ਛੱਡ ਕੇ ਮੈਨੂੰ।
ਨਾ।
ਹਾਂਜੀ, ਤੇ Gurniwaz ਦਾ ਆਪਾਂ ਜਿਹੜਾ ਉਹ ਲਿਆ ਸੀ, ਕੀ ਕਹਿੰਦੇ ਉਹਨੂੰ, ਪਕਾਨਾ ਜਿਹਾ, ਉਹ ਬੜਾ ਵਧੀਆ ਸੀ। ਤੇ ਉੱਥੇ ਨਾ ਆਹ ਲੱਗੇ ਭੂਤ ਜਿਹੇ, ਤੇ ਮੈਂ ਇੱਕ ਲੈ ਲੈਨੇ ਆ Mandeep ਨੂੰ, ਮੈਂ ਕਿਹਾ ਲੈ ਲੈਨੇ, ਗਵਾਂਢੀਆਂ ਨੂੰ ਡਰਾਵਾਂਗੇ ਅੱਜ। ਤੇ ਵੇਖਿਆ ਭਲਾ ਕਿੱਦਾਂ ਦਾ ਲੱਗਦਾ। ਤੇ ਅੱਜ ਮੈਂ ਥੋੜ੍ਹਾ ਹਨੇਰਾ ਹੁੰਦਾ ਨਾ, ਫੇਰ ਹੀ ਡਰਾਉਂਦੇ। ਓਏ ਹੋਏ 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 ਹੋਏ, ਇਹਦੇ ਨਾਲ ਤੇ ਮੇਰਾ ਹੁਸਨ ਨੂੰ ਚਾਰ ਚੰਨ ਹੀ ਲੱਗ ਗਏ ਆ ਤੇ ਬਹੁਤਾ ਡਰਾਉਣਾ ਈ, ਬਹੁਤਾ ਹੀ ਡਰਾਉਣਾ ਈ। ਇਹਦੇ ਨਾਲ ਤੇ ਮੇਰੇ ਹੁਸਨ ਨੂੰ ਚਾਰ ਚੰਨ ਲੱਗ ਗਏ, ਸਗੋਂ ਹੋਰ ਸੋਹਣਾ ਹੋ ਗਿਆ ਮੈਂ ਐਂ। ਚੱਲ ਪੁੱਤ, ਮਿਲਦੇ ਆ ਆਪਾਂ ਰਾਤ ਨੂੰ, ਕਰਦੇ ਤੇਰੇ ਨਾਲ ਪ੍ਰੋ। ਇਹਨਾਂ ਨੂੰ ਦਵਾਂਗੇ ਰਾਤ ਨੂੰ ਸਰਪ੍ਰਾਈਜ਼। ਹੁਣ ਤੇ ਆਪਾਂ ਉੱਥੇ ਆਏ ਘੁੰਮਣ ਫਿਰਨ ਘੜੀ, ਫਿਰ ਰੂਟੀਨ ਚੈੱਕਅਪ ਲਿਆਏ। ਸਤਿ ਸ਼੍ਰੀ ਅਕਾਲ।
ਇਹ ਸ਼ੈਤਾਨ ਨੂੰ ਯਾਦ ਕੀਤਾ, ਸ਼ੈਤਾਨ।
ਆ ਸ਼ੈਤਾਨ ਵੇਲਾ ਕਹੀ ਜਾਂਦੇ, ਮੈਂ ਕਿਹਾ ਮੈਂ ਆਪਣੇ ਚਾਚੇ ਨੂੰ ਮਿਲ ਕੇ ਆਵਾਂ ਤੇ ਤੁਸੀਂ ਮੈਨੂੰ ਸ਼ੈਤਾਨ ਦੱਸੀ ਜਾਂਦੇ। ਸਤਿ ਸ਼੍ਰੀ ਅਕਾਲ।
ਮੈਂ ਵੀ ਆਖਣ ਡਿਆ, Mandeep ਆਈ ਆ ਤੇ ਗੋਰਾ ਨਹੀਂ ਆਇਆ।
ਆਹੋ, ਉਹੀ ਗੱਲ ਹੋਈ ਕਿ ਮੀਂਹ, ਹਨੇਰੀ ਆਈ ਆ, ਮੀਂਹ ਨਹੀਂ ਆਇਆ। ਤੇ ਮੀਂਹ ਵੀ ਆ ਗਿਆ। ਭੈਣ, ਸਤਿ ਸ਼੍ਰੀ ਅਕਾਲ। ਅੱਜ ਕਾਫੀ ਦਿਨਾਂ ਬਾਅਦ ਮੌਸਮ ਠੰਡਾ ਆਇਆ, ਮੁੰਡੇ ਨੂੰ ਫੜ ਲਈਂ ਕੋਈ ਨਹੀਂ। ਤੇ ਅਸੀਂ ਬਾਹਰ ਆਏ ਸਾਰੇ ਜਣੇ, ਸਾਡੇ ਮਗਰ ਕਿੰਨੇ ਜਣੇ ਆ ਗਏ ਵੇਖ। ਇਹ ਸਾਰੇ ਮੈਨੂੰ ਫੋਲੋ ਕਰਦੇ ਆ, ਇਹ ਮੈਨੂੰ ਫੋਲੋ ਕਰਦੇ ਆ। ਜੀ ਲਓ ਜਿੰਨਾ ਚਿਰ ਜੀ ਸਕਦੇ ਜੇ, ਅੱਜ ਰਾਤ ਨੂੰ ਤੁਸੀਂ ਨਹੀਂ ਬਚਣਾ।
ਅੱਜ ਗੁਆਂਢੀਓ, ਜਿੰਨਾ ਚਿਰ ਤੁਹਾਡੀ ਜ਼ਿੰਦਗੀ ਹੈ ਨਾ, ਰੱਜ ਕੇ ਜੀ ਲਓ, ਮੈਂ ਤੁਹਾਨੂੰ ਦੱਸਾਂ।
2-3 ਘੰਟੇ ਵਾਸਤੇ।
ਆਹੋ, ਤੁਹਾਨੂੰ ਉਧਾਰ ਦਿੱਤੀ ਜੇ ਜ਼ਿੰਦਗੀ। ਇਹੋ ਜਿਹਾ ਦੱਸਾਂਗੇ, ਇਹ ਨਹੀਂ ਨਾ ਦੱਸਣਾ ਅਸੀਂ, ਵੇਖੀਂ ਤੁਹਾਨੂੰ।
ਕੋਈ ਚੀਜ਼ ਲਾ
ਮੌਤ ਤੁਹਾਨੂੰ ਵਿਖਾਈ ਦੇਣੀ, ਮੌਤ।
ਤੁਸੀਂ ਪਿੰਡ ਛੱਡ ਕੇ ਭੱਜੋਗੇ।
ਆ ਘਰ ਹੀ ਛੱਡ ਜਾਣਾ ਤੁਸੀਂ, ਅਸੀਂ ਕਬਜ਼ਾ ਕਰ ਲੈਣਾ ਤੁਹਾਡੇ ਘਰ ਤੇ। ਅਸੀਂ ਇਹੋ ਜਿਹਾ ਪ੍ਰਬੰਧ ਕੀਤਾ ਆ। ਤੇ ਆਹੋ, ਤੁਸੀਂ ਰਹੋਗੇ ਕਿਰਾਏ ਤੇ। ਠੀਕ ਆ, ਤੁਸੀਂ ਫਿਰ ਇੰਟਰਵਿਊ ਦਿਆ ਕਰੋਗੇ ਚੈਨਲਾਂ ਤੇ, ਸਾਡੇ ਗੁਆਂਢੀਆਂ ਨੇ ਸਾਡੇ ਘਰ ਤੇ ਕੀਤਾ ਕਬਜ਼ਾ। ਅਸੀਂ ਉਹਨਾਂ ਨਾਲ ਵੀਡੀਓ ਬਣਾਉਂਦੇ ਹੁੰਦੇ ਆ ਏਦਾਂ ਏਦਾਂ।
ਗੁਆਂਢੀਆਂ ਨੂੰ ਫੜ ਕੇ ਲੈ ਜਾਣਾ ਸੀ, ਮੁੜ ਕੇ ਆਣ ਕੇ ਤੁਹਾਡੇ ਘਰ ਤੇ ਕਰ ਲੈਣਾ।
ਓਏ ਓਏ, ਵੇਖ ਲਾ ਸਕੀਮਾਂ, ਮੈਂ ਤੇਰਾ ਮਾਸੀ ਦਿਲ ਹੀ ਵੇਖਣ ਡਿਆ। ਤੂੰ ਕਰਦੀ ਨਾ ਉਹ ਗੱਲ, ਤੂੰ ਕਹਿ ਫਿਰ ਕੀ ਆ, ਤੇਰਾ ਹੀ ਆ, ਫਿਰ ਕੀ ਆ, ਕਹਿ। ਨਾ, ਨਾ, ਨਾ ਮਾਸੀ, ਮੈਂ ਤੇ ਤੈਨੂੰ ਜਾਣ ਕੇ ਪਰਖਣ ਡਿਆ, ਤੂੰ ਵੇਖ ਲਾ ਕਰਦੀ।
ਮੈਂ ਵੀ ਤੈਨੂੰ ਪਰਖਣ ਡਈ।
ਤੇ ਤਾਰੀ ਬੱਲੇ ਤੇਰੇ।
ਮੈਂ ਵੀ ਪਰਖਣ ਡਈ ਆ, ਮੇਰਾ ਕਿੱਥੋਂ ਕੁੰਦਾ ਤੂੰ? ਹਨਾ ਵੀ Gurniwaz, ਤੇਰਾ ਪਾਪਾ ਕਿੱਥੋਂ ਕੁੰਦਾ?
Gurniwaz ਸੋਹਣਾ ਲੱਗਣ ਡਿਆ, ਜੂਨੀਆਂ ਕੀਤੀਆਂ। ਐਨ ਮੂੰਹ ਕਰੀਂ ਓਏ। ਓਏ ਗੁਰਬਨ ਨੇ ਜੂੜਾ ਕਰ ਲਿਆ, ਤੇਰਾ ਵੀ ਹੁਣ ਜੂਨੀਆਂ ਕਰਦੇ ਆ, ਜੂੜਾ ਹੋ ਜਾ ਕਰਨਾ ਗੁਰਬਨ ਨੂੰ। ਵੇਖ ਗੁਰਬਨ ਸੋਹਣਾ ਬਾਊ ਬਣ ਗਿਆ ਨਾ। ਜਦੋਂ ਅਸੀਂ ਸਬਜ਼ੀ ਵਾਲੀ ਬਣਾ ਲਈ, ਅਸੀਂ ਬਸ ਸਬਜ਼ੀ ਖਤਮ ਕਰ ਲਈ ਅੱਜ। ਅੱਜ Mandeep ਮੈਨੂੰ, ਮੈਂ ਕਹਾਂ Mandeep ਰੋਟੀ ਦੇ, ਤੇ Mandeep ਨੇ ਆਖਣਾ ਤੁਹਾਡੇ ਹਿੱਸੇ ਦੀ ਸਬਜ਼ੀ ਜਿਹੜੀ ਆ ਉਹ ਤੇ ਇੱਕ ਵਾਰੀ ਤੇ ਦੋ ਵੀਡੀਓ 'ਚ ਹੀ ਖਾ ਲਈ ਆ। ਹੈਂ, ਮੈਨੂੰ ਰੱਖੇ ਭੁੱਖਾ ਹੀ। ਹੈਂ? ਆਹੋ, ਮੁੜ ਕੇ ਤੁਹਾਡੇ ਵੱਲ ਆ ਜਾਵਾਂਗੇ ਕਿ ਆਹ ਗੱਡੀ ਚੋਂ ਨਿਕਲਣਾ ਹੀ ਅੱਜ ਇੱਕ ਸੂਰਮਾ ਭੂਤ। ਐ ਗੱਡੀ ਚ ਮੁੱਢੀ ਬਹੁਤਾ ਡਰਾਉਣਾ ਸੀ, ਮੈਂ ਪਾ ਕੇ ਵੇਖਣ ਡਿਆ। ਰਾਤ ਨੂੰ ਕਾਲਾ ਪਜਾਮਾ ਮੈਂ ਨਾ ਇੱਧਰ ਵੜ ਗਈ, ਤੈਨੂੰ ਤੋੜਾ ਦੇਣੀ ਇੱਕ। ਠੀਕ ਹੈ।
ਯਾਰ, ਦੋਵਾਂ ਜੀਆਂ ਨੂੰ।
ਦੋਵਾਂ ਨੂੰ ਡਰਾਵਾਂਗੇ, ਜੇ ਵਿੰਦਰ ਆਊਗਾ ਉਦੋਂ ਬਣਾਉਣੀ ਆ।
ਲਿਆਓ ਫਿਰ।
ਨਾਲ ਇਹਦੇ ਮੁੰਡੇ ਨੂੰ ਵੀ ਡਰਾਉਣੀ ਆ। ਜਾਨ ਮੋਲ ਲਿਆ ਫੜ ਕੇ। ਜਾ ਮੱਥਾ ਟੇਕ ਕੇ ਆ ਗੁਰਦੁਆਰਾ ਸਾਹਿਬ।
ਮੈਂ ਕਿਹਾ ਮਿਰਚਾਂ ਪਈ ਇੱਥੇ ਪਈਆਂ ਦੀ ਮਿਰਚਾਂ ਦੇ।
ਅਸੀਂ ਸਾੜਨ ਲਈ ਪਾਈਆਂ ਗੁਆਂਢੀਆਂ ਨੂੰ।
ਸਬਜ਼ੀ ਸਵਾਦ ਬਣਾ ਕਰਦੀ।
ਚੈੱਕ ਕਰਨੀਆਂ ਪੈਂਦੀਆਂ ਆਪਣੀ।
ਪਹਿਲਾਂ ਬਣਾਈ ਨੀ, ਮੈਨੂੰ ਲੱਗਦਾ ਕਿ ਮੈਨੂੰ ਪਾ ਪੂ ਤੇ ਲੈ ਕੇ ਜਾਂਦੇ ਮੇਰੇ ਵਾਸਤੇ।
ਅਰੇ ਤੇ ਅਜੇ ਤੋ ਖੇਲ ਬਾਕੀ
ਫੜੀ, ਫੜੀ। ਕੀ ਪਾ ਕੇ ਲਿਆਈ ਨੀ ਤੈਨੂੰ? ਤੈਨੂੰ ਤੇ ਆਂਹਦੇ ਹੁੰਦੇ ਜਿੱਦਾਂ ਇੱਕ ਕੋਈ ਪੁਜਾਰੀ, ਉਹਨੂੰ ਥੋੜਾ ਥੋੜਾ ਜ਼ਹਿਰ ਦਿੰਦੇ ਹੁੰਦੇ ਸੀ ਰੋਜ਼ ਮਾਸਾ ਮਾਸਾ, ਵੀ ਤਾਂ ਕਿ ਉਹਨੂੰ ਕੋਈ ਮਾਰਨ ਦੀ ਕੋਸ਼ਿਸ਼ ਕਰੇ ਤਾਂ ਉਹਨੂੰ ਜ਼ਹਿਰ ਅਸਰ ਨਾ ਕਰੇ। ਤੇਰਾ ਵੀ ਉਹ ਹਾਲ ਐ, ਤੈਨੂੰ ਤੇ ਜ਼ਹਿਰ ਪਾ ਕੇ ਦਈਏ, ਤੇਰੇ ਤੇ ਅਸਰ ਹੀ ਨਹੀਂ ਕਰਨਾ ਉਹ। ਇੰਨੀ ਜ਼ਹਿਰੀਲੀ ਨੂੰ ਮਿਰਚਾਂ ਲੱਗ ਗਈਆਂ ਈ। ਵੇਖਿਆ ਸੜ ਗਈ ਅੱਜ ਅਸੀਂ।
ਚੱਲ ਪੱਖਾ ਲਾਓ ਤੇ ਜਾਂ ਅਸੀਂ ਚੱਲੇ।
ਨਹੀਂ, ਗੱਲ ਸੁਣ, ਮੈਂ ਅੱਜ ਅਸੀਂ ਕੋਫਤੇ ਬਣਾਏ ਤੇ ਸੜ ਗਈ, ਮਿਰਚਾਂ ਲੱਗ ਗਈਆਂ ਬੜੀ ਛੇਤੀ।
ਜਾ ਕੋਮਲ ਲਾ ਕੇ ਪੱਖਾ।
ਮਾਂ ਕਿਤੇ ਅਸੀਂ ਕੋਫਤੇ ਬਣਾਏ ਤੇ ਸੜ ਹੀ ਗਈ ਜਾਂਦੀ, ਮਿਰਚਾਂ ਲੱਗ ਗਈਆਂ। ਇਹਨਾਂ ਨੂੰ ਮਿਰਚਾਂ ਲੱਗਣੀਆਂ ਲੱਗਣੀਆਂ, ਗੁਆਂਢੀਓ, ਲੱਗਣੀਆਂ ਲੱਗਣੀਆਂ। ਅਸੀਂ ਅੱਜ ਚੀਜ਼ੀ ਜੀ ਵਧੀਆ ਬਣਾਈ, ਅੱਜ ਅਸੀਂ ਵਧੀਆ ਚੀਜ਼ ਬਣਾਈ, ਮੂੰਹ ਹੀ ਸੜ ਗਿਆ ਕਿਤੇ, ਸੜ ਹੀ ਗਈ ਕਿਤੇ। ਇਹੋ ਹੀ ਕਰਦੀਆਂ ਇਹ Mandeep ਸਾਡੇ ਘਰ। ਉਹਨੂੰ ਪਾਣੀ ਦੇ, ਮੁੰਡਾ ਰੋਣ ਡਿਆ ਤੇਰਾ।
ਦੱਸਾਂ ਕਿ ਤੂੰ ਕੋਫਤਾ ਪਹਿਲਾਂ ਖਾਧਾ?
ਨਹੀਂ, ਨਹੀਂ, ਜੇ ਕੋਫਤਾ ਕੱਲਾ ਖਾਧਾ ਤੇ ਘੱਟ ਕੇ।
ਇੱਕ ਸਾਡੀ ਕੁੜੀ ਐ, ਇਹ ਬੜੀ ਸੋਹਣੀ ਸੀ ਤੇ ਉਹਨੂੰ ਇੱਕ ਬੰਦੇ ਨੇ ਲੈ ਚੁੱਕੇ ਨੇ ਜਾ ਸਾਡੇ ਘਰੋਂ ਮੇਰੇ ਆਉਂਦਿਆਂ ਨੂੰ। ਉਹ ਮੇਰੀ ਕੁੜੀ ਬਣੀ, ਕਹਿੰਦੀ, "ਚਾਚੂ, ਮੈਂ ਤੁਹਾਡੀ ਕੁੜੀ ਏ, ਬਸ ਇੱਥੇ ਰਹਿਣਾ ਮੈਂ, ਹੁਣ ਨਹੀਂ ਮੈਂ ਜਾਣਾ।" ਤੇ ਉਹ ਇੱਕ ਬੰਦਾ ਵਿਚਾਰਾ ਆਇਆ ਬੜੀ ਦੂਰੋਂ, ਉਹ ਮੇਰੀ ਕੁੜੀ ਨੂੰ ਲੈ ਗਿਆ ਆ। ਤੇ ਮੈਂ ਕੰਪਲੇਂਟ ਕਰਨੀ ਚਾਹੁੰਦਾ ਉਹਦੀ। ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੂੰ ਕੁੜੀ ਲੈ ਗਿਆ ਸਾਡੀ?
ਆਹੋ, ਮੁੰਡਾ ਲੈਣਾ।
ਲੈ, ਤੂੰ ਸਾਰੇ ਲੈ ਆ।
ਸਤਿ ਸ੍ਰੀ ਅਕਾਲ।
ਕਿੱਦਾਂ ਰਿਹਾ ਸਫ਼ਰ?
ਬੜੀਆਂ ਵੀ ਗੱਲਾਂ ਸੁਣਦੀ।
ਸਫ਼ਰ ਬੜਾ ਯਾਰ, ਥੱਕ ਹੀ ਗਏ।
ਵੀਰ ਹੁਣੀ ਗਏ ਸੀ ਦਿੱਲੀ, ਦਿੱਲੀਓਂ ਲਿਆਂਦੀ ਬਿੱਲੀ।
ਬਿੱਲੀ ਮਾਰਿਆ ਪੰਜਾ।
ਆਹੋ, ਮਾਮਾ ਹੋ ਗਿਆ ਗੰਜਾ।
ਭਾਈ, ਸਤਿ ਸ੍ਰੀ ਅਕਾਲ। ਹਾਂ, ਨਹੀਂ ਕਰਨੀ।
ਇਹ ਕੀ ਕਹਿਣ ਲੱਗਾ ਮੈਂ? ਕੀ ਉਹ ਆਂਹਦੀ ਗੱਲਾਂ ਕੀ ਸੁਣਾਉਂਦੀ, ਲੱਗਾ ਜੀ ਕਿ ਨਹੀਂ?
ਆਹੋ, ਮੁੜ ਕੇ ਸੌਂ ਗਈ ਛੇਤੀ ਜਾ ਕੇ ਉਹਦੇ।
ਨਹੀਂ, ਅੱਜ।
ਸੁੱਤੀ ਹੁਣ, ਟਿਊਸ਼ਨ ਤੇ ਛੱਡ ਕੇ ਆਇਆ ਮੈਂ, ਗੱਲ ਹੋਈ ਉਹਦੇ ਨਾਲ ਕੋਈ ਨਾ।
ਤੂੰ ਤੇ ਆਪ ਸੁੱਤਾ ਜਾ, ਉਹਦਾ ਬਹਾਨੇ ਉਹਦੇ ਲਾਉਣ ਡਿਆ ਏ।
ਸੁੱਤਾ ਹੀ ਨਹੀਂ ਗੁਰੂਆ, 2 ਦਿਨ ਹੋ ਗਏ, ਮਾਸਾ ਨਹੀਂ ਸੁੱਤਾ।
ਫੁਲਕਾ ਵੀ ਇਹਨੂੰ ਆਖਿਆ ਵੀ ਕਹਿੰਦਾ ਨਹੀਂ ਵਧੀਆ, ਚਾਹ ਪੀ ਲਾ ਤੇ ਚਾਹ ਪੀ ਲਾਂਗੇ। ਚਾਹ ਦਾ ਤੇ ਗੁਰੂਆ ਅੱਗੇ ਹੱਥ ਪਾਉਣ ਡਈ, ਮੈਂ ਆਂਹਦੀ ਵਲੌਗ ਵੀ ਤੁਹਾਡੇ ਕੀ ਵੇਖਣੇ ਹੁੰਦੇ ਤੇ ਚਾਹ ਹੀ ਬੜੀ ਪੀਂਦੇ ਜੇ। ਮੇਰਾ ਵੀ ਜੀ ਕਰ ਆਉਂਦਾ ਉਹਨਾਂ ਦੀ ਕਿਹੜੀ ਆਪੇ ਕਿਹੜਾ ਬਣਾਵੇ ਹੁਣ।
ਪਰ ਫਿੱਕੀ। ਮੈਂ ਤੇ ਮਿੱਠਾ ਛੱਡਤਾ ਬਿਲਕੁਲ।
ਕਿੱਦਣ ਦਾ? ਘਰੋਂ ਆਉਣ ਲੱਗੇ ਨੇ?
4-5 ਦਿਨ ਹੋ ਗਏ।
ਘਰੋਂ ਆਉਣ ਲੱਗੇ ਨੇ?
ਨਹੀਂ, ਨਹੀਂ, 4-5 ਦਿਨ।
ਮੰਮੀ ਆਂਹਦੇ ਵੀ ਮੈਂ ਰੋਟੀ ਨਹੀਂ ਖਾਣੀ, ਪਤਾ ਨਹੀਂ ਇਹਨੂੰ ਕੀ ਪ੍ਰੋਬਲਮ ਆ, ਰੋਟੀ ਨਹੀਂ ਖਾਣੀ। ਉਹ ਤਾਂ ਆਂਹਦਾ ਪਿਆ ਫੜੀ ਕਿਉਂ ਆ ਹੱਥ 'ਚ?
ਕੀ ਗੱਲ ਕਰਨਾ, ਰੋਟੀ ਨਹੀਂ ਲੰਘਦੀ?
ਇਹਨੇ ਨਹੀਂ।
ਖਾਂਦਾ ਹੀ ਨਹੀਂ ਹੈ। ਆਨਾ ਤਾਂ ਕੱਢਿਆ ਇਹਨਾਂ ਦਾ ਨਹੀਂ ਮੈਨੂੰ, ਮੇਰਾ ਵੀ ਇਦਾਂ ਦਾ ਹੁੰਦਾ Gurniwaz ਦਾ ਵੇਖ ਕੇ ਨਾ, ਜਾਦੂ ਵਿਖਾਓ ਤੇ ਨਾ ਡੈਡੀ ਨੇ ਕੱਢ ਕੇ ਦਿੱਤਾ ਇਹਨੂੰ। ਹਾਂ, ਤੇ ਵੀਰ ਹੁਣ ਚੱਲੇ ਆ Gurniwaz ਨੂੰ ਮਿਲਣ ਆਇਆ ਤੇ Gurniwaz ਨੇ ਆਪਣੀ ਜੁੰਡੀ ਜਾਂਡੀ ਖਿਲਾਰ ਲਈ ਇੱਕ ਵਾਰੀ ਹੁਣ।
ਬਾਏ ਕਰਨਾ।
ਬਾਏ ਕਰ ਦੇ ਪਾਪਾ ਨੂੰ। ਕਹਿ ਪਾਪਾ ਜੀ ਬਾਏ।
ਥੋੜਾ ਢਿੱਲਾ।
ਉਹ ਦੰਦੀਆਂ ਕੱਢਣ ਡਿਆ ਨਾ ਉਹਦਾ ਕਰਕੇ ਮੂੰਹ ਹੀ ਨਿੱਕਾ ਜਿਹਾ ਹੋ ਗਿਆ ਤੇ। ਅੱਜ ਸ਼ਾਮ ਦੇ ਵੱਜੇ 7:30 ਤੇ Gurniwaz ਜਾ ਚੁੱਕਾ ਮੰਮੀ ਦੇ ਨਾਲ ਗੁਰਦੁਆਰਾ ਸਾਹਿਬ ਤੇ ਮੈਂ ਉਹਨਾਂ ਨੂੰ ਲੈਣ ਗਿਆ, ਮੱਥਾ ਟੇਕ ਕੇ ਆਊਂਗਾ। ਤੇ ਸ਼ਾਮਾਂ ਦੀ ਆਪਣੀ ਡੇਲੀ ਰੂਟੀਨ ਹੈ ਕਿ ਆਪਾਂ ਮੱਥਾ ਟੇਕ ਕੇ ਆਉਣਾ। ਤੇ ਇੱਧਰ ਵੇਹਨੇ ਵਿੰਦਰ ਆਇਆ ਕਿ ਨਹੀਂ ਅਜੇ, ਜੇ ਨਹੀਂ ਆ ਜਾਂਦਾ। ਓਏ ਹੋਏ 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 ਹੋਏ, ਓ ਮੈਂ ਹਾਂ ਇੰਨੀ ਟੌਰ ਵਾਲੀ ਕੁੜੀ ਕੌਣ ਬੈਠੀ ਓਏ? ਓ ਮੈਂ ਤੇ ਪਛਾਣੀ ਨਹੀਂ। ਓ ਮੈਂ ਤੇ ਆਖਿਆ ਕਰੇ ਹੀਰੋਇਨ ਆ ਗਈ ਕੋਈ। ਓ ਹਾਏ, ਕਾਲਾ ਪਜਾਮਾ, ਲਾਲ ਟੀ-ਸ਼ਰਟ, ਅੱਜ ਡੱਕਣੀ ਟ੍ਰੇਨ ਜਾਪਦੀ ਇਹਨੇ। ਕਰਦੀ ਉਹਨਾਂ ਦੀ ਗੱਲਾਂ ਸੁਣਨਾ, ਵੀਰ ਦੀਆਂ ਸਿਫਤਾਂ ਸੁਣਨਾ ਆਪਣੀਆਂ। ਇੱਥੇ ਬਹਿ ਜਾਈਏ ਭੈਣ, ਇੱਥੇ ਬਹਿ ਜਾਂਦੇ ਹੈਂ। ਕੀ ਕਿਹਾ ਈ?
ਮੈਂ ਗੱਲਾਂ ਕਰਨ ਡਈ ਭੈਣ ਨਾਲ।
ਮੈਨੂੰ ਕੀ ਪਤਾ, ਮੈਂ ਤੇ ਕੁਦਰਤੀ ਆਇਆ ਗੈਂਗਸਟਰ।
ਤੁਸੀਂ ਕਿਉਂ ਸੁਣਦੇ ਮੇਰੀਆਂ ਗੱਲਾਂ?
ਓ ਇੱਧਰ ਹੋਇਆ ਨਹੀਂ, ਅੱਜ ਤੇ ਸਿਰ ਸੁਰ ਵਹਾਇਆ ਈ ਕਿਤੇ, ਛੋਈ ਲਾਈ ਅੱਜ ਤੇ, ਬੁੱਗੀ ਚੁੱਗੀ ਧੋਤੀ ਕਿਤੇ ਮਾਸਾ।
ਨਹੀਂ, ਕਿਤੇ ਮੈਂ ਛੋਈ ਲਾਦੀ ਨਹੀਂ।
ਲੀਕਾਂ ਮਾਰੀ ਨੇ ਅੱਜ ਟੌਰ ਕੱਢੀ ਅੱਜ। ਕੀ ਆਂਹਦੀ, ਮੋਟੀ ਐ?
ਹੋ ਆਈ ਗੁਰਦੁਆਰਾ ਸਾਹਿਬ ਭੈਣਾ?
ਹੋ ਆਈ, ਹੋ ਆਈ।
ਕੀ ਕਰ ਆਈ? ਸਰਾਣਾ ਥੱਲੇ ਲੰਮੇ ਪਿਆ ਹੀ ਸੋਹਣਾ ਲੱਗਦਾ, ਸਿੱਧਾ ਕਰੀਏ ਤੇ ਟੇਢਾ ਜਿਹਾ ਲੱਗਦਾ।
ਤੇ ਘਰ ਕਦੋਂ ਆਉਣਾ?
ਇਹ ਜੇ 8, 8:30 ਹੋਣਾ।
ਅਸੀਂ ਬੜੀ ਬੇਸਬਰੀ ਨਾਲ ਤੇਰੇ ਘਰ ਵਾਲੇ ਦਾ ਇੰਤਜ਼ਾਰ ਕਰਨ ਡਏ।
ਨਹੀਂ, ਉਹ ਕੀਤਾ ਸੀ, ਤੇਰੇ ਘਰ ਵਾਲੇ ਦੀ ਸਰਪ੍ਰਾਈਜ਼ ਪਲਾਨ ਕੀਤਾ ਨਾ।
ਆਹੋ, ਤੈਨੂੰ ਨੀ ਦੇਣਾ, ਉਹਨੂੰ ਨੀ ਦੇਣਾ। ਚੱਲ ਦੋਵਾਂ ਨੂੰ ਦੇ ਦਾਂਗੇ। ਨਹੀਂ ਚਾਹੀਦਾ ਨਾ?
ਚਾਹੀਦਾ, ਨਹੀਂ ਚਾਹੀਦਾ।
ਪਛਤਾਏਂਗੀ, ਪਛਤਾਏਂਗੀ, ਪਛਤਾਏਂਗੀ। ਵਾਅਦਾ ਕਰ ਲਾ, ਵਾਅਦਾ ਕਰ ਲਾ, ਪਛਤਾਏਂਗੀ। ਚੱਲ ਮਨਦੀਪ, ਰੱਖ ਹੱਥ। ਉਹ ਨਹੀਂ, ਅੰਨ੍ਹੇ ਆਂਹਦੇ ਕੀ ਉਹ ਉਹਨਾਂ ਦੇ ਅੰਨ੍ਹੇ ਦੀ ਰੀਝ ਗਲੇਲੇ ਤੇ ਉਹ ਹਾਲ ਈ, ਖਾਣ ਤੋਂ ਸਿਵਾਏ ਵੀ ਕੋਈ ਸਰਪ੍ਰਾਈਜ਼ ਹੁੰਦੇ ਦੁਨੀਆ ਤੇ।
ਖਵਾ ਦਾਂਗੇ।
ਕੀ? ਸੈਂਡਵਿਚ ਖਾਣੇ ਨੂੰ।
ਆਹੋ, ਤੂੰ ਰੈਸਪੀ ਵੀ ਨਹੀਂ ਦੱਸੀ ਉਦੋਂ ਦੀ।
ਪੁੱਛਣ ਦੀਆਂ ਤੇ ਸਵੇਰੇ ਬਣਾਵਾਂਗੇ ਤੇ ਨਾਲ ਖਵਾ ਦਾਂਗੇ।
ਅੱਜ ਨਾ ਮੈਂ ਆਉਣ ਡਿਆ ਤੇ ਤੂੰ ਮੈਨੂੰ ਜਦੋਂ ਲੈ ਕੇ ਨਹੀਂ ਆਈ, ਇੱਕ ਮੇਰੀ ਭੈਣ ਆਂਦੀ।
ਗੁੱਸੇ 'ਚ ਉੱਥੇ ਖਲੋਤਾ ਵਿਚਾਰਾ।
ਅੱਧਾ ਘੰਟਾ ਉਡੀਕਿਆ ਇਹਨੂੰ ਮੈਂ। ਚੁੰਨੀ ਆਂਦੀ ਮੇਰੀ ਏ।
ਤੇ ਫਿਰ ਕੀ ਏ? ਆਪ ਤੇ ਰੋਜ਼ ਮੇਰੀ ਲੈ ਕੇ ਜਾਂਦੀ ਹੁੰਦੀ।
ਮੇਰੀ ਸੁਣ ਲਓ ਨਾ। ਮੈਂ ਆਟੋ ਤੇ ਆਉਣ ਡਿਆ ਤੇ ਮੈਨੂੰ ਆਹੋ, ਮੈਂ ਮੋਟਰਸਾਈਕਲ ਉੱਥੇ ਲਾਇਆ ਨਾ ਆਪਣਾ ਅੱਜ, ਤੇ ਅੱਜ ਇਹ ਮੈਨੂੰ ਲੈ ਕੇ ਆਈ। ਇਹਨੂੰ ਮੈਂ ਆਖਿਆ, ਕੱਲ੍ਹ ਪਰਸੋਂ ਦਾ ਸੁਨੇਹਾ ਦਿੱਤਾ, ਮੈਂ ਮੈਨੂੰ ਲੈ ਆਈਂ, ਉਹਦੇ ਸੂਟ ਲੈਂਦੇ ਲੈਂਦੇ ਅੱਧਾ ਘੰਟਾ ਗਰਮੀ ਖਿਲਾਰਿਆ ਮੈਨੂੰ
ਪਾਪਾ ਕੰਮ ਤੇ ਮੈਂ ਵੀ ਉੱਥੇ ਕੰਮ ਕਰਨੇ ਹੀ ਆ ਨਾ।
ਅਜੇ ਸ਼ੁਕਰ ਮਨਾ ਸਕੂਲ ਦੀਆਂ ਕੁੜੀਆਂ ਕੜੀਆਂ ਬੱਸ ਚੜ੍ਹਦੀ ਖਲੋਤੀਆਂ, ਮੈਂ ਲਿਹਾਜ਼ ਲੈ ਲਿਆ। ਜੇ ਮੈਂ ਹੁੰਦਾ ਕਿਤੇ ਕੱਲਾ ਨਾ।
ਮੈਨੂੰ ਪਤਾ ਵੀ ਇਹ ਬੰਦੇ, ਇਹ ਮਤਲਬ ਕਈ ਹੁੰਦੇ ਨਾ ਬੰਦੇ ਵੀ ਜਿਨ੍ਹਾਂ ਵਿੱਚ ਆਪਾਂ ਬਹਿ ਕੇ ਗੱਲ ਕਰ, ਮੈਨੂੰ ਪਤਾ ਇਹ ਸਾਰੇ ਸਾਹਮਣੇ ਗੱਲ ਕਰ, ਮੈਂ ਗਾਂਹ ਹੀ ਐਕਟਿਵਾ ਲਿਆਂਦੀ। ਮੈਨੂੰ ਆਂਹਦੇ, ਮੈਂ ਵੇਖ ਲਿਆ, ਪਤਾ ਕਿ ਤੇ ਅੰਦਰ ਖੋਂਦੇ ਕਿੱਦਾਂ। ਮੈਂ ਉਹਦਾ ਮੂੰਹ ਵੇਖ ਲਿਆ, ਮੈਂ ਮੂੰਹ ਸੜਿਆ ਹੀ ਆ। ਫਿਰ ਮੈਂ ਮਨਾ ਤੂੰ ਹੌਲੀ ਜਿਹੀ ਖਾਲੀ ਜਗ੍ਹਾ ਤੇ ਲੈ ਆ ਜੇ ਗਾਲ ਭੁੱਕ। ਮੈਂ ਕਿਹਾ, "ਹਾਂਜੀ, ਆ ਗਏ ਤੁਸੀਂ, ਆ ਗਏ ਤੁਸੀਂ?" ਮੂੰਹ ਚੁੱਕ ਕੇ ਸ਼ਦਾਈ ਮੈਂ ਏਦਾਂ ਦਾ ਰੌਲਾ ਪਾਈ, ਮੈਂ ਚੁੱਪ ਮੈਂ।
ਚਲੋ ਇਹ ਗੱਲ ਛੱਡ, ਜਿਹੜੀ ਗੱਲ ਮੈਂ ਦੱਸਣ ਡਿਆ ਉਹ ਤੇ ਸੁਣ ਲਓ।
ਚਲੋ।
ਮੈਂ ਆਟੋ 'ਚੋਂ ਉਤਰਿਆ ਅਕਸ਼ੇ ਕੁਮਾਰ ਦੀ ਤਰ੍ਹਾਂ ਤੇ ਇੱਕ ਭੈਣ ਮੈਨੂੰ ਆਂਹਦੀ, "ਵੀਰ ਜੀ, ਤੁਹਾਨੂੰ ਮੈਂ ਪੁਤਲੀ ਘਰ ਲਾਗੇ ਪਿੱਛੇ ਵੇਖਿਆ ਸੀ ਤੇ ਬਹੁਤ ਸੋਹਣੇ ਲੱਗਣ ਡਏ ਸੀ ਤੇ Mandeep ਦੀ ਬਹੁਤ ਕਰਮਾਂ ਵਾਲੇ ਨੇ ਜਿਨ੍ਹਾਂ ਨੂੰ ਤੁਸੀਂ ਮਿਲੇ।" ਮੈਂ ਕਿਹਾ, "ਹਾਂ, thank you ਭੈਣ ਮੇਰੀ।" ਤੇ ਕੀ ਹੋ ਗਿਆ ਦੱਸ? ਮੈਂ ਕਿਹਾ ਬਸ ਕੀ ਨਹੀਂ, ਮੈਨੂੰ ਵਿਚਾਰੇ ਦਾ ਹੁਸਨ ਕਿਤੇ ਡੁੱਲ ਡੁੱਲ ਪੈ ਗਿਆ।
ਬੜੇ ਸੋਹਣੇ, ਪਰ ਹੁਣ ਬੁੱਢਾ ਹੀ ਹੋ ਗਿਆ।
ਹੁਣ ਬੁੱਢਾ ਹੋ ਗਿਆ।
ਉਹ ਦਿਨ ਗਏ ਸੋਹਣਿਆ, ਦਿਨ ਗਏ ਹੁਣ।
ਤੇ ਕੋਈ ਨਹੀਂ, ਫਿਰ ਕੀ, ਬੰਦਾ ਭਾਵੇਂ ਬਜ਼ੁਰਗ, ਕਈ ਬਜ਼ੁਰਗ ਵੀ ਮਾਤਾਵਾਂ ਹੁੰਦੀਆਂ, ਬੀਬੀਆਂ ਹੁੰਦੀਆਂ, ਕਿੰਨੀਆਂ ਸੋਹਣੀਆਂ ਲੱਗਦੀਆਂ। ਕਈ ਬਾਪੂ ਹੁੰਦੇ ਬਜ਼ੁਰਗ, ਕਿੰਨੀ ਪਰਸਨੈਲਿਟੀ ਹੁੰਦੀ।
ਤੇ ਸੋਹਣੇ ਆ ਤੇ ਜਵਾਨੀ ਸੋਹਣੇ।
ਤੇ ਮੰਨਦੇ ਸੀ ਬਾਪੂ ਜੀ ਹੁਣ।
ਤੇ ਮੈਂ ਮੰਨਦਾ, ਮੈਂ ਮੁੰਡੇ ਦਾ ਬਾਪੂ, ਤੇਰਾ ਥੋੜ੍ਹੀ, ਤੇਰਾ ਥੋੜ੍ਹੀ, ਆਪਣੇ ਮੁੰਡੇ ਦਾ। ਮਾਸੀ ਕਿੱਥੇ ਆ?
ਸਾਰੇ ਹੀ ਮਾਵਾਂ ਨਹੀਂ ਮਿਲਣ ਜਾਣੇ ਦੀਆਂ। ਆਹ ਅੰਦਰ।
ਤੇ ਕਾਫੀ ਭੈਣਾਂ, ਕੱਲ੍ਹ ਮੈਂ ਨਾਂ ਲਿਆ ਰਾਜਵੀਰ ਦਾ ਤੇ ਕਾਫੀ ਭੈਣਾਂ ਨੇ ਪੁੱਛਿਆ ਕੌਣ ਹੈ, ਤੇ ਮੈਂ ਦੱਸਿਆ ਵੀ ਵਿੰਦਰ ਦੀ ਸਿਸਟਰ ਸੀ, ਉਹਨਾਂ ਨੂੰ ਕੈਂਸਰ ਹੋ ਗਈ, ਇਸ ਕਰਕੇ ਉਹਨਾਂ ਦੀ ਡੈਥ ਹੋ ਗਈ ਸੀ। ਉਹ ਮੈਰਿਡ ਸੀ ਤੇ ਆਪਾਂ ਉਹਨਾਂ ਨੂੰ ਕਦੀ ਏਦਾਂ ਯਾਦ ਹੁਣ ਹਮੇਸ਼ਾ ਬੰਦਾ ਕਰ ਹੀ ਲੈਂਦਾ, ਅਸੀਂ ਹੱਸਦੇ ਖੇਡਦੇ ਰਹਿੰਦੇ, ਪਰ ਚੱਲ ਉਹ ਗੱਲ ਵੱਖਰੀ ਹੈ, ਪਰ ਚੇਤਾ ਤੇ ਆ ਹੀ ਜਾਂਦਾ ਕਿਸੇ ਵੇਲੇ ਬੈਠੇ ਬੈਠੇ। ਵੀਰ ਦੀ ਐਲਬਮ ਵੇਖੀ, ਉਹ 'ਚ ਚੇਤਾ ਆਉਣ ਡਿਆ ਮੈਨੂੰ ਕੱਲ੍ਹ ਪਰਸੋਂ।
ਹਾਂ, ਮੈਨੂੰ ਵੀ ਏਦਾਂ ਹੀ ਵੇਖੀ ਤਾਂ
ਮੈਨੂੰ ਇੱਕ ਵਾਰੀ ਉਹਦੀ ਗੱਲ ਦਾ ਚੇਤਾ ਰਾਬੀ ਦਾ ਵਿਚਾਰੀ ਦਾ, ਇੱਕ ਵਾਰੀ ਨਾ ਕੋਈ ਮੁੰਡਾ ਸੀ ਤੇ ਉਹ ਆਂਦੀ, ਮੈਨੂੰ ਆਏ ਦੇ ਜਿੱਦਣ ਦਾ ਗਏ ਤੇ ਆਂਦੀ ਵਿਚਾਰੀ ਵੀ ਸਾਡੇ ਉਹ ਗੋਰਾ ਆਂਦੀ ਹੁੰਦੀ, ਸਾਡੇ ਗੋਰੇ ਵਰਗਾ ਕਿੱਥੇ, ਸਾਡਾ ਗੋਰਾ ਤਾਂ ਏਡਾ ਸੋਹਣਾ ਹੈ।
ਹਾਂ, ਮੈਨੂੰ ਚੇਤਾ ਆ ਗਿਆ ਸੀ। ਨਹੀਂ ਨਹੀਂ, ਉਹਦਾ ਕੀ ਹੈ ਸੀ, ਉਹਨਾਂ ਨਾਲ ਉਹ ਮੁੰਡਾ ਸੀ ਕੋਈ ਤੇ ਉਹਦੀ ਸ਼ਕਲ ਮੇਰੇ ਵਰਗੀ ਸੀ ਕਿਤੇ, ਮੰਨ ਲਓ ਵੀ ਏਦਾਂ ਹੋਊਗਾ, ਮੇਰੇ ਵਰਗਾ ਲੱਗਦਾ ਸੀ।
ਕਿਸੇ ਨੇ ਕਹਿ
ਤੇ ਕਿਸੇ ਨੇ ਕਿਹਾ ਮੇਰਾ ਤਾਂ ਭਰਾ ਹੀ, ਆਂਦੀ ਮੇਰੇ ਭਰਾ ਦੀ ਸ਼ਕਲ ਹੋ ਸਕਦੀ, ਅਕਲ ਥੋੜੀ ਮੇਰੇ ਭਰਾ ਦੀ ਹੋ ਸਕਦੀ। ਮੈਂ ਬੜਾ ਉਹ ਗੱਲ ਲਾਸਟ ਗੱਲ ਸੀ ਉਹਦੀ, ਉਹ ਮੈਨੂੰ ਚੇਤਾ ਆਇਆ ਸੀ।
ਹਾਂ।
ਵੇਖ ਲਾ ਆਪਾਂ ਏਦਾਂ ਹੀ ਯਾਦ ਕਰਦੇ ਹਾਂ।
ਬੰਦੇ ਦੀ ਯਾਦਾਂ ਰਹਿ ਜਾਂਦੀਆਂ ਨਾ।
ਆਹ, ਉਹ ਹੁੰਦੀ ਤੇ ਹੁਣ ਉਹਨੇ 100 ਗੱਲਬਾਤ ਸੁਣਾ ਦੇਣੀ ਤੁਹਾਨੂੰ।
ਮੈਂ ਆਗੇ ਕਹਿੰਦੀ ਕਿ ਦੀਦੀ ਨੇ ਰਹਿਮਤ ਨੂੰ ਬੜਾ ਹੀ ਸਾਂਭਿਆ ਕਿ ਰਹਿਮਤ ਨੂੰ ਨਿੱਕੇ ਦੀ ਬੜਾ ਦੀਦੀ ਨੇ ਸਾਂਭਿਆ ਤੇ ਹੁਣ ਗੁਰਬਨ ਵਾਰੀ ਵੀ ਮੰਮੀ ਕੋਲ ਵੀ ਨਹੀਂ ਸਾਂਭਿਆ ਜਾਂਦਾ, ਵੀ ਮੈਂ ਵੀ ਸਟਿਚਿੰਗ ਕਰਦੀ ਹਾਂ ਵੀ ਕੰਮ ਕਰਦੀ ਰਹਿੰਦੀ, ਹੁਣ ਪਾਪਾ ਕੋਲ ਵੀ ਜਾਂਦੇ ਆ ਤੇ ਰਹਿਮਤ ਸਾਰਾ ਦੀਦੀ ਕੋਲ ਰਹਿੰਦਾ ਹੁੰਦਾ ਸੀ।
ਪਤਾ ਕੀ, ਨਹੀਂ, ਰਹਿਮਤ ਦਾ ਇਹ ਸੀ ਨਾ, ਉਦੋਂ ਮਾਸੀ ਕਿਸਾਨ ਤੇ ਉਹ ਸਾਰਾ ਕੰਮ ਕਰ ਦਿੰਦੀ ਸੀ ਤੇ ਤੂੰ ਵੀ ਉਦੋਂ ਫ੍ਰੀ ਤੇ ਉਹ ਤਾਂ ਟਾਈਮ ਵਧੀਆ ਨਿਕਲ ਜਾਂਦਾ।
ਸੋਣਾ ਵੀ ਦੀਦੀ ਦੇ ਨਾਲ ਹੀ ਲਾ ਕਰ ਲੈਂਦੀ ਆ, ਮੈਂ ਵੀ ਕੰਮ ਨਹੀਂ ਕਦੀ ਕੀਤਾ।
ਨਿਆਣਿਆਂ ਨਾਲ ਦੋ ਬੰਦੇ ਚਾਹੀਦੇ ਚਾਹੀਦੇ।
ਮੈਂ ਉਦੋਂ ਕੁਆਰੀ ਆ ਤੇ ਮੈਂ ਰੂਪ ਤੇ ਉਹ ਭਾਬੀ ਉਦੋਂ ਗੱਲਾਂ ਕਰ ਸੰਦੀਪ ਵੀ ਆਖਣ ਦੀ ਕਿ ਇਹ ਮਰੂਪ ਦਾ ਮੈਨੂੰ ਪਤਾ ਲੱਗਾ ਕਿੱਥੇ ਪਲ ਪਲ ਕੇ ਬੱਚਾ ਸਹੀ ਗਾ, ਜਦੋਂ ਘਰ ਜੀ ਹੁੰਦੇ ਬਾਹਰ ਹੁਣ ਜੀ ਹੁੰਦੇ ਆ ਤੇ ਬੱਚਾ ਵੀ ਥੋੜਾ ਹਨਾ ਇਹ ਹੁੰਦਾ ਹੀ ਆ।
ਕੱਲਾ ਕਿਹਦੇ ਨਾਲ ਖੇਡੀ ਜਾਵੇ।
ਤੁਸੀਂ ਵੀ ਨਹੀਂ ਸੀ ਆਏ ਵੀ ਹੁਣ ਤਾਂ ਕੱਲਾ ਨਹੀਂ ਜਾਪਦਾ ਹੁੰਦਾ।
ਆਹੋ, ਉਦੋਂ ਤੁਹਾਡਾ ਅਸੀਂ ਆਏ ਨਹੀਂ, ਅਸੀਂ ਬਾਅਦ ਚ ਆਏ ਨਾ, ਪਹਿਲੋਂ ਘਰ ਬਣਾਇਆ, ਅਸੀਂ ਬਾਅਦ ਚ ਬਣਾਇਆ।
ਬੱਲੇ।
ਓ ਬੱਲੇ ਬੱਲੇ, ਵੇਖੀ ਠੇਡਾ ਨਾ ਲਵਾ ਲਈ ਅੱਗੋਂ ਵੀਰ ਜੀ, ਠੇਡਾ ਨਾ ਲਵਾ।
ਆਪਣੀ ਟੋਲ 'ਚ ਰਹਿੰਦਾ ਏ ਲੈ।
ਸ਼ਦਾਈਆਂ ਦਾ ਹੀ ਨਾ। ਫੋਨ ਵੀ ਲੈ ਕੇ ਆਇਆ।
ਬੂਹਾ ਮਾਰਿਆ।
ਓਏ, ਉਹ ਵੀਡੀਓ ਦੱਸ, चाचू की प्रॉपर्टी पे कब्जा कैसे करें?
चाचू की प्रॉपर्टी कैसे छीने?
ਕੈਸੇ ਛੀਨੇ? ਲੈ ਵੀ ਇਹਨੂੰ ਭੁੱਲਦਾ ਨਹੀਂ ਚੇਤਾ। ਅਜੇ ਮੈਂ ਬਣਾਈ ਨਹੀਂ, ਮੈਂ ਬਣਾਉਣੀ ਪੁੱਤ ਵੀਡੀਓ।
ਤਾਂ ਹੀ ਮੈਂ ਕਿਹਾ ਚਾਚੂ ਮੈਨੂੰ।
ਬਣਾ ਲਓ ਫਿਰ।
ਬਣਾ ਲੈਣੇ ਯਾਰ, ਬਾਅਦ ਬਣਾ ਲਾਂਗੇ, ਕੋਈ ਗੱਲ ਨਹੀਂ।
ਜਾਂ ਕੱਲ ਬਣਾ ਲਓ ਜਾਂ ਅੱਜ ਬਣਾ ਲਓ।
ਆ ਠੀਕ ਹੈ ਜੀ ਭਾਜੀ।
ਟਾਈਮ ਲੱਗਦਾ ਤੁਹਾਡੇ ਕੋਲ।
ਹਾਂਜੀ, ਦਾਦੀ ਨੂੰ ਤੇ Gurniwaz ਨੂੰ ਆਪਾਂ ਲੈ ਆਏ ਘਰ ਤੇ ਹੁਣ ਹੋ ਗਿਆ ਰਾਤ ਦਾ ਟਾਈਮ, ਤੁਸੀਂ ਵੇਖ ਸਕਦੇ ਅੰਧੇਰਾ ਕਾਫੀ ਹੋ ਗਿਆ। ਹੁਣ ਆਪਣਾ ਪਲਾਨ ਜਿਹੜਾ ਸਭ ਤੋਂ ਪਹਿਲਾਂ ਕਰਦੇ ਕੱਪੜੇ ਚੇਂਜ। ਮੈਂ ਨਵਾਂ ਪਜਾਮਾ ਕੁੜਤਾ ਪ੍ਰੈਸ ਕੀਤਾ, ਹੁਣ ਕੱਢਣਾ ਤੇ ਜਿਹੜਾ ਡਰਾਉਣ ਦਾ ਪ੍ਰੋਗਰਾਮ ਬਣਾਉਣ ਲੱਗਾ, ਵੇਖਦੇ ਭਲਾ ਕਿੱਦਾਂ ਆਈਡੀਆ ਕੰਮ ਕਰਦਾ ਕਿ ਨਹੀਂ। ਹਾਂਜੀ, ਤੇ ਆਪਾਂ ਪਜਾਮਾ ਕੁੜਤਾ ਤੇ ਪਾ ਲਿਆ ਕਾਲਾ ਤੇ ਹੁਣ ਮਨਦੀਪ ਨੂੰ ਹੌਲੀ ਜਿਹੀ ਫੋਨ ਕਰਦੇ ਆ ਵੀ ਆ ਜਾ ਘਰ ਨੂੰ, ਫਿਰ ਦੁਬਾਰਾ ਚੱਲਦੇ ਆ, ਉਹ ਵੀਡੀਓ ਸ਼ੂਟ ਕਰੂਗੀ ਤੇ ਮੈਂ ਛਿਪੂੰਗਾ, ਫਿਰ ਹੌਲੀ ਹੌਲੀ ਬਹਾਨੇ ਨਾਲ ਉਹ ਬਾਹਰ ਬੁਲਾਊਗੀ ਜਾਂ ਜਿੱਦਾਂ ਦਾ ਵੀ ਪਲਾਨ ਹੋਊਗਾ ਜਾਂ ਜਿੱਦਾਂ ਦਾ ਵੀ ਹੋਊਗਾ ਉਹ ਤੁਹਾਨੂੰ ਵੇਖਣ ਨੂੰ ਮਿਲੂਗਾ। ਆ ਡਰਦੇ ਕਿ ਨਹੀਂ ਭਲਾ ਵੇਖਦੇ ਆ। ਆਪਣੇ ਘਰ ਜਾਣ, ਸਾਡੇ ਘਰ ਨਹੀਂ ਆਉਣਾ ਇਹਨਾਂ ਨੇ। ਅਸੀਂ ਆਪਾਂ ਉਹਨੂੰ ਸੱਦਣ ਗਏ, ਤੁਸੀਂ ਕਿੱਧਰ ਆਏ? ਜਾ ਦੋਵੇਂ ਜੀ ਆਪੋ ਆਪਣੇ ਘਰ ਜਾਓ ਤੁਸੀਂ।
ਉਹ ਆਇਆ, ਰੋਟੀ ਤੇ ਬਣਾ ਕੇ ਖਵਾ ਦੇ, ਫਿਰ ਆ ਜੀ।
ਰੋਟੀ ਨਹੀਂ ਖਾਣੀ।
ਆ ਗਰੀਬ ਨੇ।
ਰੋਟੀ ਨਹੀਂ ਖਾਣੀ ਇਹਨੇ?
ਇਹ ਦੋਵਾਂ ਲੋਲੀ
ਓ ਜਾ ਯਾਰ, ਕਦੇ ਸਾਡੇ ਮਗਰ ਮਗਰ ਰਹਿੰਦੇ, ਜਿੱਥੇ ਅਸੀਂ ਜਾਈਏ। ਅਸੀਂ ਆਪਣੀ ਦਾ ਪਰਸਨਲ ਜ਼ਿੰਦਗੀ ਨਹੀਂ ਜੀਣੀ ਕੋਈ? ਹਾਂ, ਤੇ ਕੁੜਤਾ ਪਜਾਮਾ ਜਾ ਕੇ ਮੈਂ ਜਾਗੋ ਤੇ ਚੱਲਿਆ।
ਜਾਓ ਫਿਰ।
ਜਾਓ, ਤੁਸੀਂ ਲੇਟ ਹੋਏ ਨਾ ਜਾਨੂ, ਤੁਸੀਂ ਕੀ ਕਰਨ ਡਏ ਜੇ?
ਮੇਰਾ ਸ਼ੋਅ ਆ ਰਾਤ ਦਾ, 20,000 ਰੁਪਏ 'ਚ ਮੈਨੂੰ ਬੁੱਕ ਕੀਤਾ, ਮੈਂ ਬੋਲੀਆਂ ਪਾਉਣੀਆਂ।
ਨਹੀਂ, ਇੱਕ ਪਾ ਕੇ ਵਿਖਾਓ, ਇੱਕ ਪਾ ਕੇ ਵਿਖਾਓ।
ਆ ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਥੈਲਾ।
ਜੇ ਕੋਈ
ਤੇ ਸਾਹਮਣੇ ਮੇਰੇ ਥੈਲਾ ਥੈਲਾ। ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬੋਰਾ, ਸਾਹਮਣੇ ਮੇਰੇ ਖਲੋਤਾ।
ਬੋਰਾ, ਬੋਰਾ, ਬੋਰਾ।
ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਹੋਰ ਸੋਹਣੀਆਂ ਬੋਲੀਆਂ ਬੜੀਆਂ ਆ। ਨਹੀਂ, ਐਂਡ ਕਰਾ ਦਈਏ ਕਿ ਹੋਰ ਰਹਿਣ ਦਈਏ?
ਜਾ ਕੇ ਉੱਥੇ ਪਹੁੰਚ ਕੇ ਪਾਉਣੀ।
ਹੈਂ? ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਘਮੰਡ, ਸਾਹਮਣੇ ਪਈ ਮੇਰੇ ਐਡੀ ਵੱਡੀ ਪੰਡ।
ਆ ਮੈਨੂੰ ਗੱਲਾਂ ਕਰਨ ਡਏ, ਵੇਖ ਲਾ।
ਬਸੀ ਆਉਂਦੀ ਕੁੜੀ ਨੂੰ, ਇਹ ਐ ਲੱਗਦਾ ਦਾ ਕਿਊਟ ਜਿਹੀ ਕੁੜੀ ਨਹੀਂ ਹੁੰਦੀ, ਉਹ ਹੀ ਹੈ। ਪਫ ਕੀਤਾ ਮੈਂ, ਪਫ ਕੀਤਾ। ਤੇ ਬਹੁਤ ਜ਼ਿਆਦਾ ਬਹੁਤ ਗੱਲਾਂ ਸੁਣਾਉਂਦੇ ਇਹਨਾਂ ਨੂੰ। ਯਾਰ ਮੇਰਾ ਸ਼ੋਅ ਆ, ਮੈਂ ਕੋਈ ਆਪਣਾ ਵਾਜਾ ਬੂਜਾ ਖੜਨਾ ਯਾਰ, ਕੀ ਕਰਨ ਡਏ ਤੁਸੀਂ?
ਅਸੀਂ ਅੱਜ ਵਾਜਾ ਵੇਖ ਕੇ ਜਾਵਾਂਗੇ, ਦਰਸ਼ਨ ਪਾ ਕੇ ਜਾਵਾਂਗੇ ਵਾਜੇ ਦੇ।
ਯਾਰ
ਸੋਹਣੀ ਹੈ, ਜੇ ਸੋਹਣਾ ਸੋਹਣਾ ਵੀ ਥੋੜੀ ਜੋ ਤੁਸੀਂ ਆਪਣੇ
ਯਾਰ ਮੈਂ ਜਿਹੜਾ ਹਾਰਮੋਨੀਅਮ ਲਿਆਂਦਾ ਨਵਾਂ, ਉਹ ਖੜਨਾ ਮੈਂ ਇੱਥੇ।
ਆ ਕਰੋ।
ਯਾਰ ਰੋਟੀ ਖਵਾਇਆ ਫਿਰ।
ਇੰਨਾ ਨਹੀਂ ਨਾ ਸੁਣਨੇ ਨਹੀਂ ਹੈਗਾ।
ਉਹ ਨਾ ਕਰੇ ਦੋ ਲੱਡੂ ਵੰਡ ਤੇ ਅੰਮੀਏ, ਜੋ ਕਹਿੰਦੇ ਸੀ ਮਲੰਗ ਕੋਲੋਂ ਕੱਖ ਨਹੀਂ ਆਉਣਾ। ਇਹ ਮੈਂ ਉਹ ਹੁਣ ਤਰੱਕੀ ਹਾਸਲ ਕਰ ਲਈ, ਮੈਨੂੰ ਸਾਈਆਂ ਆਉਣ ਲੱਗ ਪਈਆਂ। ਉਹ ਵੇਲਾ ਮੁੰਡਾ ਫਿਰ ਨੱਚਦਾ ਈ Gurniwaz।
ਚੱਲ ਪਾਪਾ ਨਾਲ ਬੋਲੀ ਪਾ, ਬੋਲੀ ਪਾ ਦੇ।
ਉਹ ਨਾ ਕਰੇ ਦੋ ਲੱਡੂ ਵੰਡ ਦੇ ਅੰਮੀਏ, ਜੋ ਕਹਿੰਦੇ ਸੀ ਮਲੰਗ ਕੋਲੋਂ ਕੱਖ ਨਹੀਂ ਆਉਣਾ। ਦੰਦੀਆਂ ਕੱਢਣ ਡਿਆ, ਲਿੱਸਾ ਹੋ ਗਿਆ ਮੂੰਹ, ਨਿੱਕਾ ਜਿਹਾ ਹੋ ਗਿਆ ਜੀ। ਓਏ ਓਏ
ਓਏ, ਉਹਦੇ ਫੜ ਲਿਆ।
ਵੇਖਿਆ? ਇਹ ਮੇਰਾ ਨਿੱਕਾ ਜਿਹਾ ਬਾਂਦਰ ਆ, ਜਿੱਦਾਂ ਮਦਾਰੀ ਆਪਣੇ ਬਾਂਦਰ ਨੂੰ ਨਚਾਉਂਦਾ ਨਾ, ਇਹ ਮੇਰਾ ਬਾਂਦਰ ਆ।
ਮੇਰੀ ਜਾਨ ਆ।
ਗੋਲ ਵਾਲਾ ਘਰ ਕਵਾਲੀਆਂ ਵਾਲਾ ਵੱਧ ਲੱਗੇ।
ਪੋਰ ਗਈ ਆ ਗਈ, ਆਂਦੀ ਵੀਰ ਮੈਨੂੰ ਬੋਲੀਆਂ ਵਾਲਾ ਘੱਟ, ਕਵਾਲੀਆਂ ਵਾਲਾ ਵੱਧ ਲੱਗਣ ਡਿਆ।
ਕਵਾਲੀਆਂ ਵਾਲਾ।
ਹੋ ਤੇਰੇ ਅੱਖੀਆਂ ਨਹੀਂ, ਜੇ ਤੂੰ ਅੱਖੀਆਂ ਦੇ ਸਾਹਮਣੇ ਨਹੀਂ ਰਹਿਣਾ ਤੇ ਬੀਬਾ ਸਾਡੇ ਪੈਸੇ ਮੋੜ ਦੇ।
ਨਹੀਂ, ਉਹ ਦੂਜਾ ਜਿਹੜਾ ਨਵਾਂ ਆਇਆ ਵਾ। ਬਦੋ ਬਦੀ।
ਬਦੋ ਬਦੀ। ਮੈਂ ਜਾ ਯਾਰ, ਤੂੰ ਕੀ ਕਰਨੀ ਆਪਣੇ ਘਰ ਜਾ ਤੂੰ। ਜਾ ਯਾਰ, ਫੇਲ ਕਰਤਾ ਇਹਨਾਂ ਸਾਡਾ ਪਲਾਨ। ਏਦਾਂ ਕਿਸੇ ਨੂੰ ਘਰੋਂ ਕੱਢਿਆ ਹੋਵੇ ਤੇ ਉਹਨੂੰ ਅਗਲੇ ਨੂੰ ਉਸੇ ਵੇਲੇ ਚੱਲ ਜਾਣਾ ਚਾਹੀਦਾ। ਇੰਨੀ ਕਿਸੇ ਦੀ ਲੱਸੀ ਹੋਈ ਹੋਵੇ ਨਾ। ਚਾਹਤ ਫਤਿਹ ਅਲੀ ਖਾਨ ਨਹੀਂ, ਰਾਹਤ ਫਤਿਹ ਅਲੀ ਖਾਨ। ਚਾਹਤ ਫਤਿਹ ਅਲੀ ਖਾਨ ਕੋਲ ਨਾ। ਚਲੋ ਆਪ ਆਪਣੇ ਅੰਦਰ ਇਹਨਾਂ ਰਹਿਣ ਦੇ ਲੌਬੀ 'ਚ। ਚਲੋ ਅਸੀਂ ਅੰਦਰ ਚੱਲਦੇ ਹਾਂ।
ਆ ਕਿੱਡੇ ਢੀਠ ਹੀ ਹੋਏ, ਅਸਰ ਮਾਸਾ ਨਹੀਂ ਹੁੰਦਾ। ਬੇਇੱਜ਼ਤੀ ਪ੍ਰੂਫ ਬੰਦੇ, ਬੇਇੱਜ਼ਤੀ ਪ੍ਰੂਫ ਬੰਦੇ, ਇਹਨਾਂ ਨੂੰ ਮਾਸਾ ਮਹਿਸੂਸ ਹੀ ਨਹੀਂ ਹੁੰਦੀ। ਆਂਦੇ ਬੇਇੱਜ਼ਤੀ ਤੇ ਠੰਡ ਜਿੰਨੀ ਮਹਿਸੂਸ ਕਰੋ, ਉਨੀ ਜ਼ਿਆਦਾ ਲੱਗਦੀ। ਤੁਸੀਂ ਕਰਦੇ ਹੀ ਨਹੀਂ।
ਕਰਦੇ ਹੀ ਨਹੀਂ।
ਜਾ ਯਾਰ, ਇਹ ਦਰਸ਼ਕੋ, ਹਾਂਜੀ ਗਾਇਸ, ਇਹ ਜਾਣਗੇ, ਫਿਰ ਤੁਹਾਨੂੰ ਅਸੀਂ ਇੱਕ ਰੋਮਾਂਚਕ ਵੀਡੀਓ ਵਿਖਾਵਾਂਗੇ। ਜੇ ਅੱਜ ਨਹੀਂ ਵਿਖਾ ਸਕੇ ਤਾਂ ਕੱਲ ਵਿਖਾਵਾਂਗੇ।
ਪਰ ਅਸੀਂ ਬੜੇ ਢੀਠ।
ਅਸੀਂ ਬੜੇ ਢੀਠ ਆਂ, ਵਿਖਾਵਾਂਗੇ ਤੁਹਾਨੂੰ ਜ਼ਰੂਰ।
ਅਸੀਂ ਵੀ ਬੜੇ ਢੀਠ ਨੇ, ਤੁਸੀਂ ਵੀ ਨਹੀਂ ਹਿਲਦਾ ਮੇਰਾ ਖਾਣਾ ਦਾ ਇੱਥੇ ਹੀ ਆਓ, ਬਿਸਤਰਾ ਮੇਰਾ ਇੱਥੇ ਲੱਗੂ ਅੱਜ।
ਤੇ ਕੋਈ ਨਹੀਂ, ਤੇ ਬਿਸਤਰਾ ਲੱਗੂ ਹੀ, ਰਾਤ ਡਰਾ ਦੇਣਾ। ਫੇਰ ਕੀ ਨੇ?
ਚਲ ਆ ਸਾਈਕਲ ਹੀ, ਏਡਾ ਤੂੰ ਸਰੀਰ ਵੱਡਾ ਕੀਤਾ, ਮੈਨੂੰ ਤੇ ਪਤਾ ਕਿੰਨੀ ਟੈਨਸ਼ਨ ਹੁੰਦੀ। ਨਹੀਂ, ਨਹੀਂ, ਆ।
ਕਿਹੜੀ ਝੂਠੀ।
ਆ ਸਾਈਕਲ ਚਲੀ।
ਆਈ ਦੀ ਝੂਠੀ ਦੀਦੀ।
ਯਾਰ ਹੁਣ ਮਜ਼ਾ ਹੀ ਮਰ ਗਿਆ, ਹੁਣ ਨਹੀਂ ਫਾਇਦਾ ਕੋਈ ਵੀ। ਚਲੋ ਕੱਲ ਸਹੀ, ਕੱਲ ਸਹੀ ਹੋ।
ਜਾ ਫਿਰ ਗੁਰਦੁਆਰੇ ਮਲਾਓ ਜਾ ਕੇ।
ਜਾ ਯਾਰ, ਉਹ ਪਿੱਤ ਦੀ ਛੱਡ, ਮੈਂ ਐਡੀ ਮਿਹਨਤ ਨਾਲ ਨਵਾਂ ਪ੍ਰੈਸ ਹੋਇਆ ਪਜਾਮਾ ਕੁੜਤਾ ਖਰਾਬ ਕੀਤਾ ਈ ਆਪਣਾ।
ਧੋਤੀ ਸਲਵਾਰ ਪਾਈ ਨਾਲ ਪਹੁੰਚੇ ਵਾਲੀ।
ਏਸੀ 'ਚ ਬਹਿ ਜਾ ਘੜੀ।
ਨਹੀਂ, ਅਸੀਂ ਇਹਨਾਂ ਘਰ ਬਹਿ ਕੇ ਪੱਖੇ ਥੱਲੇ ਆ ਜਾਓ।
ਏਸੀ 'ਚ ਬਹਿ ਜਾ ਘੜੀ।
ਜਾ ਇਹਨਾਂ ਘਰ ਲੈ ਜਾ, ਗੁਰਬਨ ਨੂੰ ਖੜਾ ਜਾ।
ਜ਼ੋਰ ਲਾਉ ਕੇ ਥੱਕ ਜਾਏਗੀ।
ਉਹ ਨਾ ਸੂਟ ਵੇਖਣ ਵੜੇ ਤੇ ਮੈਂ ਹੌਲੀ ਜਿਹੀ ਇਹਨਾਂ ਦੇ ਘਰ ਚੱਲਿਆ। ਕਿਤੇ ਨਾ ਕਿਤੇ ਤੇ ਮੈਂ ਵੀ ਬਦਲਾ ਲੈ ਕੇ ਹਟੂੰਗਾ। ਮੈਂ ਇੱਧਰ, ਮੈਂ ਇਹਨਾਂ ਵਾਸਤੇ 100 ਰੁਪਈਏ ਨੂੰ ਗੁੱਲ ਲਾਇਆ ਤੇ ਮੈਂ ਕੋਈ ਤੇ ਫਾਇਦਾ ਲਊਂਗਾ, ਲਊਂਗਾ। ਸੂਟ ਵੇਖਣੇ ਹੌਲੀ ਜਿਹੀ ਬਾਹਰ ਚੱਲ ਜਾਣਾ, ਆਪਾਂ ਇੱਥੇ ਉਡਾ ਲੈਂਦੇ ਨੇ ਇਹਨੂੰ ਮਾੜਾ ਜਿਹਾ। ਹਾਂਜੀ ਗਾਇਸ, ਤੇ ਮੈਂ ਆਪਣਾ ਨਕਾਬ ਪਾ ਕੇ ਜਾ ਚੁੱਕਾ। ਮਾਸੀ ਨੂੰ ਨਹੀਂ ਪਤਾ ਲੱਗਾ, ਉਹ ਅੰਦਰ ਚੱਲੀ ਗਈ। ਮੈਂ ਬੂਹਾ ਢੋਤਾ ਹੀ। ਇੱਥੇ ਕਿੱਥੇ ਬਵਾਂ ਯਾਰ? ਥਾਂ ਟਿਕਾਣਾ ਲੱਭਣ ਡਿਆ। ਉਹ ਉੱਥੇ ਮੈਂ ਡਰਦਾ ਨਹੀਂ ਜਾਂਦਾ, ਕੋਈ ਚੀਜ਼ ਨਾ ਲੜ ਜੇ ਮੈਨੂੰ। ਕਿੱਥੇ ਬਵਾਂ? ਇੱਕ ਤੇ ਲਾਈਟਾਂ ਬੜੀਆਂ ਜਗਾਈਆਂ ਇਹਨਾਂ ਦੀਆਂ, ਲਾਈਟਾਂ ਬੰਦ ਕਰਾਂ ਪਹਿਲਾਂ ਤੇ। ਲਾਈਟਾਂ ਆਪਾਂ ਕਰਤੀਆਂ ਬੰਦ, ਲਾਈਟ ਬੰਦ ਹੋ ਗਈ। ਇਹਨਾਂ ਦੀ ਮੈਂ ਕਰਤੀ ਲਾਈਟ ਬੰਦ ਤੇ ਉਹ ਅੰਦਰ ਵੜ ਗਏ, ਉਹਨਾਂ ਨੂੰ ਮਾਸਾ ਨਹੀਂ ਪਤਾ ਲੱਗਾ। ਹਾਂਜੀ, ਤੇ ਮੈਂ ਨਾ ਫੋਨ ਇੱਥੇ ਰੱਖ ਦਿੰਦਾ, ਇੱਥੇ ਸਾਹਮਣੇ ਰਿਕਾਰਡਿੰਗ ਕਰ ਲਾਂਗੇ। ਇਹਨਾਂ ਦੀਆਂ ਲਾਈਟਾਂ ਮੈਂ ਬੰਦ ਕਰਤੀਆਂ। ਇੱਧਰੋਂ ਨਾ ਮੈਂ ਸਮਾਨ ਸੁੱਟੀ ਜਾਣਾ ਜਾਂ ਪੱਖਾ ਪੁੱਖਾ ਜਾਂ ਉਹ ਸੁੱਟ ਦਾਂਗੇ ਸਟੈਂਡ ਜਾਂ ਗੁਰਨਿਵਾਜ ਦਾ ਸਾਈਕਲ ਖੜਕਾ ਦਿੰਦੇ, ਆਪੇ ਬਾਹਰ ਆਉਣਗੇ ਹੀ।
ਗੱਲ ਸੁਣ ਜਿੰਦਰ, ਹੁਣ ਤੁਸੀਂ ਇੰਨੇ ਪੈਸੇ ਖਰਚੇ, ਮੈਂ ਰੋਕਿਆ ਵੀ ਨਾ ਕੰਮ ਕਰੋ, ਹੁਣ ਤੁਹਾਡੀ ਹੈਲਪ ਮੈਂ ਕਰ ਦਿੰਦੀ, ਠੀਕ ਹੈ?
ਕੀ? ਮੈਂ ਤੇ ਉਹਨਾਂ ਨੂੰ ਕਿਹਾ ਮੈਂ ਬਾਹਰ ਚਲਿਆ, ਮੈਂ ਤੇ ਪਸੀਨੇ ਪਸੀਨੇ ਹੋ ਗਿਆ ਬਾਹਰ। ਮੈਂ ਬਾਹਰ ਆਉਣਗੇ, ਆਏ ਨਹੀਂ।
ਤੇ ਜਾਓ ਤੁਸੀਂ ਤੇ ਵਿਖਾਓ ਭਲਾ ਸ਼ਕਲ ਕਿੱਦਾਂ ਦੀ। ਹਾਏ, ਕਿੱਡਾ ਭੈੜਾ ਲੱਗਣ ਡਿਆ। ਹਾਏ, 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 ਹਾਏ। ਚੱਲ ਇੱਕ ਮਿੰਟ ਮੈਂ ਆਈ ਜੇ। ਤੁਸੀਂ ਬਾਅਦ ਚ, ਮੈਂ ਸ਼ਿਕਾਰ ਲੈ ਕੇ ਤੁਹਾਡੇ।
ਅੰਦਰ ਨੂੰ ਨਾ ਜਾ, ਉਹਨੂੰ ਸੱਦ ਕੇ ਲਿਆ, ਤੂੰ ਕਹਿ ਸੈਰ ਕਰਨ ਚੱਲੀ ਮੈਂ, ਜਤਿੰਦਰ ਨਹੀਂ ਹੈਗੇ।
ਵੇਖ ਤੇ ਲੈ ਸਾਹਮਣੇ ਹੈਗੇ ਵੀ ਕਿ ਨਹੀਂ ਹੈਗੇ। ਚਲੋ ਹੁਣ ਵੇਖਦੀ ਆਂ, ਜੇ ਇੱਥੇ ਹੋਊਗੀ ਤੇ ਫੇਰ ਹੀ ਆ। ਕੰਵਲ ਦੀਦੀ, ਨਹੀਂ ਆਇਆ, ਸੈਰ ਕਰਨ ਚੱਲੀ ਯਾਰ, ਮੈਂ ਤਾਂ ਮੋਟੀ ਬੜੀ ਹੋ ਗਈ ਆ।
ਮੈਂ ਨਹੀਂ ਆਉਣਾ, ਮੈਂ ਨਹੀਂ ਕਰਨਾ।
ਪਲੀਜ਼ ਵੇਲਾ ਆਇਆ ਚੱਲੀਏ।
ਆ ਜਾ, ਇਹਨੂੰ ਗ੍ਰਾਮ ਨੂੰ ਰਹਿਣ ਦੇ ਯਾਰ।
ਗ੍ਰਾਮ ਤੂੰ ਰਹਿਣ ਦੇ ਪੁੱਤ, ਫਿਰ ਬਾਹਰ ਹਨੇਰਾ ਬੜਾ ਵਾ।
ਚੱਲ ਆਇਆ ਮੇਰੀ ਭੈਣ, ਆਇਆ ਮੇਰੀ ਭੈਣ ਸਾਰ ਕਰਦੇ ਆਈ। ਹਾਏ, ਮੈਨੂੰ ਤਾਂ ਡਰ ਹੀ ਬੜਾ। ਮੈਂ ਤਾਂ ਆ ਕੈਮਰਾ ਕਿਉਂ ਜਗਾਇਆ ਸੀ? ਮੈਨੂੰ ਇਹ ਕਿ ਸੱਪ ਸੁੱਪ ਨਾ ਨਿਕਲ ਆਵੇ ਭੈਣਾ।
ਆਹੋ ਯਾਰ, ਸੱਪ ਵੀ ਬੜੇ।
ਜਾਂ ਤਾਂ ਮੈਂ ਕੈਮਰਾ ਜਗਾਇਆ, ਉਦਾਂ ਮੈਨੂੰ ਕੋਈ ਜ਼ਰੂਰਤ ਨਹੀਂ ਵੈਸੇ ਕੈਮਰਾ ਜਗਾਉਣ ਦੀ। ਇਹ ਡਰ ਬੜਾ ਲੱਗਣ ਡਿਆ ਮੈਨੂੰ। ਵੇਖ ਲਾ, ਪਹਿਲਾਂ ਆਪਾਂ ਕਿੰਨੀ ਸੈਰ ਕਰਨ ਚੱਲ ਚੁਲ ਜਾਂਦੇ ਹੁੰਦੇ ਤੇ ਹੁਣ ਜੀ ਨਹੀਂ ਕਰਦਾ ਜਾਣ ਨੂੰ, ਹਨਾ?
ਯਾਰ, ਮੈਨੂੰ ਡਰ ਬੜਾ ਲੱਗਣ ਸੱਚੀ।
ਮੈਨੂੰ ਸੱਪਾਂ ਦਾ ਡਰ ਲੱਗਦਾ, ਮੈਨੂੰ ਹੋਰ ਕਿਸੇ ਚੀਜ਼ ਦਾ ਡਰ ਨਹੀਂ ਲੱਗਦਾ।
ਮੈਂ ਰਹਿਣ ਦੇ ਪਰਾਂ ਸੈਰ।
ਸੇਬ ਦੇ ਪੈਸੇ ਖਰਚੇ, ਮੁੜਕੋ ਮੁੜਕੀ ਮੂੰਹ ਵੀ ਕਰਾਇਆ।
ਇਹ ਮੈਂ ਬੜਾ ਜ਼ੋਰ ਲਗਾ ਲਿਆ, ਇਹਨੇ ਪੈਸੇ ਖਰਚੇ, ਮੈਂ ਤਾਂ ਕਰਕੇ ਮੇਰਾ ਕਰੋ।
ਇਹਨੂੰ ਪਤਾ ਲੱਗ ਗਿਆ ਪਹਿਲਾਂ, ਡਰਾਉਣਾ, ਡਰਾਉਣਾ, ਡਰਾਉਣਾ ਮੈਂ।
ਤੈਨੂੰ ਕੋਈ ਸਕੀਮ ਪਤਾ
ਮੈਨੂੰ ਬਾਰੇ।
ਇਹ ਵਿੱਚੋਂ ਨਿਕਲ।
ਵੇਖ ਆ ਜਾਗੋ, ਵਧੀਆ ਰਹੀ ਜਾਗੋ?
ਜਾਗੋ ਬੜੀ ਵਧੀਆ ਰਹੀ, ਪਸੀਨੇ ਪਸੀਨੇ ਹੋ ਗਿਆ ਮੈਂ। ਅੱਜ ਦਾ ਜਿਹੜਾ ਪਲਾਨ ਸੀ ਆਪਾਂ ਜਿਹੜਾ ਬਣਾਇਆ, ਸਾਰਾ ਕੁਝ ਕੈਂਸਲ ਕਰਨਾ ਪਿਆ।
ਬੋਲੇ ਥੋੜ੍ਹੇ ਮੈਂ। ਪਰ ਕਿਉਂ ਕੈਂਸਲ ਕਰਵਾ? ਫੇਰ ਤੁਸੀਂ ਆਖ ਚੁੱਕੀ, ਮਤਲਬ ਵੀ ਕੁਝ ਕਰਨਾ ਕੋਈ ਕਰਨਾ, ਸਾਰਾ ਸੁੱਝ ਜਾਂਦੀ ਸੀ, ਉਹਨਾਂ ਨੂੰ ਹੁੰਦਿਆ ਕਿ ਪਤਾ ਨੀ ਕੀ ਸਾਡੇ ਨਾਲ ਕਰਨਾ ਇਹਨਾਂ ਨੇ।